ਓਏ ਘੋਟਿਆ ਓਏ।
ਸੁਣਾਓ ਉਸਤਾਦ ਜੀ।
ਉਹ ਸੁਣਾਉਣ ਨੂੰ ਮੈਂ ਕੀ ਤੈਨੂੰ ਰਾਗ ਸੁਣਾਉਣਾ? ਆਪਣੇ ਪਿੰਡ 'ਚ ਕੌਣ ਆਇਆ ਇਹੋ ਜਿਹਾ?
ਦੇਖ ਲਓ ਉਸਤਾਦ ਜੀ।
ਆਇਆ ਫਿਰ ਪੁੱਛਦੇ ਆ, ਚੱਲ।
ਚਲੋ ਫਿਰ।
ਘੋਟੇ, ਆਹ ਕੌਣ ਤੁਰੇ ਆਉਂਦੇ ਨੇ?
ਆ ਬੰਦੇ ਤਾਂ ਨਵੇਂ ਨਵੇਂ, ਨਾਲੇ ਕੱਪੜੇ ਵੀ ਸੋਹਣੇ ਪਾਏ ਆ।
ਆ ਜਾਓ ਪੁੱਛੀਏ। ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਜੀ, ਰੁਕਿਓ, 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 ਰੁਕਿਓ।
ਹਾਂਜੀ, ਹਾਂਜੀ।
ਤੁਹਾਨੂੰ ਮੈਂ ਪਹਿਲੀ ਵਾਰੀ ਦੇਖਿਆ ਇਸ ਪਿੰਡ ਵਿੱਚ, ਬਾਹਰੋਂ ਆਏ ਲੱਗਦੇ ਹੋ।
ਅਸੀਂ ਬਠਿੰਡੇ ਤੋਂ ਆਏ ਆਂ, ਦੀਵਾਲੀ ਬੰਪਰ ਨਿਕਲਿਆ, ਲਾਟਰੀ ਪਾਓਗੇ?
ਲੈਟਰਿੰਗ?
ਉਹ ਲੈਟਰਿੰਗ ਨਹੀਂ, ਲਾਟਰੀ, ਲਾਟਰੀ।
ਅੱਛਾ, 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 ਲਾਟਰੀ ਤਾਂ ਪਾ ਲਾਂਗੇ, ਪਰ ਮੇਰੀ ਗੱਲ ਸੁਣ, ਆਹ ਕਿਹੜੀ ਲਾਟਰੀ ਨਿਕਲੀ ਆਈ? ਆਹ ਦੀਵਾਲੀ ਤਾਂ ਲੰਘ ਗਈ ਕਦੋਂ ਦੀ, ਹੁਣ ਕਿਹੜੀ ਲਾਟਰੀ ਆ ਗਈ?
ਇਹ ਆਏ ਮਹੀਨੇ ਨਿਕਲਦੀ ਐ ਲਾਟਰੀ।
ਅੱਛਾ, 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 ਠੀਕ ਐ।
ਆ ਲਾਟਰੀ ਚ ਕੀ ਕੁਝ ਹੋਊਗਾ?
ਹਾਂ, ਕਿੰਨੇ ਪੈਸੇ ਪੂਸੇ ਨਿਕਲਦੇ, ਕਿਵੇਂ ਕੁਝ ਹੋਊਗਾ?
ਪੈਸੇ ਨਿਕਲੂਗਾ ਭਾਈ ਤੁਹਾਡਾ 1000 ਰੁਪਏ ਦਾ ਐ ਟਿਕਟ।
ਟਿਕਟ 1000 ਰੁਪਏ ਦੀ ਐ।
ਤੇ ਲੱਖ ਰੁਪਇਆ ਨਿਕਲੂਗਾ।
ਲੱਖ ਰੁਪਇਆ?
ਹਾਂ, ਲੱਖ ਰੁਪਇਆ। ਕਿੰਨੀਆਂ ਪਾ ਦਿਆਂ?
ਉਸਤਾਦ, ਆਪਾਂ ਤਾਂ ਲੱਖ ਰੁਪਏ ਜੇ।
ਉਹ ਮੇਰੀ ਗੱਲ ਸੁਣ, ਕੋਈ ਲੱਖ ਰੁਪਇਆ ਨਿਕਲੂਗਾ ਤੇ ਜੇ ਆਪਾਂ ਤਿੰਨ ਪਾ ਦਈਏ ਲਾਟਰੀਆਂ, ਫਿਰ ਤਾਂ ਕਿੰਨੇ, 3 ਲੱਖ ਨਿਕਲ ਆਊਗਾ, ਤੇ ਫਿਰ ਤਾਂ ਆਪਾਂ ਨੂੰ ਕੋਈ ਮਾੜਾ ਨਹੀਂ, ਹਨਾ?
ਉਹ ਮਾੜਾ ਤਾਂ ਹਾਂ ਨਹੀਂ ਹੈਗੀ, ਗੱਲ ਤੇਰੀ ਵੀ ਸਹੀ ਐ। ਤੇ ਤਿੰਨ ਕਿਉਂ? ਕਿਹਦੀ ਕਿਹਦੀ ਤਿੰਨ?
ਮੈਂ ਦੇਖ, ਮੇਰੀ ਬੇਬੇ ਦੀ ਹੋ ਗਈ, ਮੇਰੀ ਹੋ ਗਈ ਤੇ ਭਮੀਰੀ ਦੀ ਹੋ ਗਈ।
ਤੇ ਫਿਰ ਮੈਂ ਕਿੱਧਰ ਲੈਟਰਿੰਗ ਜਾਊਂਗਾ?
ਹਾਂ, ਐਂ ਕਰ ਫਿਰ ਬਈ, ਤੂੰ ਐਂ ਕਰ, ਲੈਟਰਿੰਗ ਪਾ ਦੇ ਸਾਡੀਆਂ।
ਚਾਰ ਪਾ ਦਿਆਂ?
ਚਾਰ ਪਾ ਦੇ। ਪਹਿਲਾਂ ਮੇਰਾ ਲਿਖ ਨਾਂ।
ਬੋਲ ਬਈ।
ਦੱਦਾ ਦੁਰਮਟ।
ਦੁਰਮਟ।
ਦੁਰਮਟ ਸਿੰਘ।
ਠੀਕ ਆ, ਅੱਗੇ?
ਹਾਂ, ਦੁਰਮਟ ਸਿੰਘ ਸਹੋਤਾ, ਜਿਹਨੇ ਮੂੰਹ ਕਦੇ ਨਾ ਧੋਤਾ, ਪੂਰਾ ਲਿਖ। ਠੀਕ ਐ। ਅੱਗੇ ਇਹਦੇ ਘੋਟਾ ਸਿੰਘ।
ਇਹਨੇ ਵੀ ਨਹੀਂ ਕਦੇ ਧੋਤਾ?
ਇਹਨੇ ਵੀ ਨਹੀਂ ਧੋਤਾ।
ਇਹ ਤਾਂ ਦੇਖਣੋਂ ਹੀ ਲੱਗੀ ਜਾਂਦਾ।
ਘੋਟਾ ਸਿੰਘ ਲਿਖ, ਘੋਟਾ ਸਿੰਘ, ਪਿਤਾ ਦਾ ਨਾਂ ਬੋਟਾ ਸਿੰਘ।
ਬੋਟਾ ਸਿੰਘ।
ਬੋਟਾ ਸਿੰਘ, ਬੋਟਾ ਨਹੀਂ ਹੁੰਦਾ, ਬੋਟਾ।
ਹਾਂ, ਠੀਕ ਆ, ਠੀਕ ਆ, ਸਮਝ ਗਿਆ।
ਅਗਲੇ ਦੇ ਪੀਨੋ ਭਮੀਰੀ।
ਪੀਨੋ ਭਮੀਰੀ।
ਹਾਂ, ਪਤੀ ਦਾ ਨਾਂ ਦੁਰਮਟ ਸਿੰਘ।
ਦੁਰਮਟ ਸਿੰਘ।
ਹਾਂ, ਅੱਗੇ ਲਿਖ ਦੇ ਬੇਬੇ ਅੰਗਲੀ ਸੰਗਲੀ।
ਕਿਹੜੀ ਸੰਗਲੀ?
ਅੰਗਲੀ ਸੰਗਲੀ। ਬੇਬੇ।
ਬੇਬੇ।
ਅੰਗਲੀ ਸੰਗਲੀ।
ਸੰਗਲੀ।
ਹਾਂ।
ਤੂੰ ਕਦੋਂ ਤੋਂ ਪਤੀ ਹੋ ਗਿਆ ਓਏ ਭੰਬੀਰੀ ਦਾ?
ਉਹ ਸਾਲਾ ਜਦੋਂ ਦਾ ਵਿਆਹ ਹੋਇਆ ਤਾਂ ਪਤੀ ਹੁੰਦਾ, ਘਰ ਵਾਲੇ ਨੂੰ ਪਤੀ ਕਹਿੰਦੇ ਹੁੰਦੇ ਆ, ਬਿੱਜੂਆ।
ਅੱਛਾ।
ਲੈ ਵੀ, 4000 ਰੁਪਏ ਕੱਢੋ।
4000 ਕੱਢੀਏ?
ਹਾਂ, 4000, 1000 ਰੁਪਏ ਦੀ ਐ ਲਾਟਰੀ।
ਫਿਰ ਇੰਨੇ ਸਾਡੇ ਕੋਲ ਪੈਸੇ ਹੈ ਨਹੀਂ। ਫਿਰ ਐਂ ਕਰ, ਤੂੰ ਸਾਡੀ ਘੱਟ ਵਾਲੀ ਪਾ, 500-500 ਵਾਲੀ ਪਾ ਲਾ, ਤਿੰਨ ਲੱਤਾਂ ਆਹ, ਤੇ 500 ਰੁਪਏ ਉਧਾਰ ਕਰ ਲਾ, ਤੇ ਫਿਰ 500 ਰੁਪਏ ਸਾਡਾ ਨਾਂ ਲਿਖ ਲਾ, ਫਿਰ ਲੈ ਜੀਂ। ਆਹ 1500 ਰੁਪਏ ਇਹਦੇ ਚ ਆਹ ਇਕੱਠਾ ਕਰਕੇ ਜੇਬ ਚ ਪਾ ਲਾ, ਠੀਕ ਹੈ ਨਾ?
ਤੇ ਜਦੋਂ ਸਾਡੀ ਲੈਟਰਿੰਗ ਆ ਗਈ, ਸਾਨੂੰ ਸੁਨੇਹਾ ਲਾ ਦੀਂ।
ਹਾਂ।
ਠੀਕ ਹੈ, ਠੀਕ ਹੈ।
ਤੇ ਕਿਤੇ ਖਾ ਜੇ ਸਾਡੀ ਲੈਟਰਿੰਗ।
ਨੰਬਰ ਬੋਲ ਤੇਰਾ।
ਹਾਂ, ਮੇਰਾ ਨੰਬਰ ਲਿਖੋ। 98190।
98190।
ਨਾ ਲੱਗੇ ਨਾ ਲੱਭੇ, ਨਾਂ ਲਿਖਣਾ ਪੈਂਦਾ ਨਾ। ਹੁਣ ਅੰਗਰੇਜ਼ੀ ਚ ਲਿਖ ਲਾ।
79 73 98 333 0।
79 98 333 0।
ਠੀਕ ਹੈ। ਹੁਣ ਮੈਨੂੰ ਕਦੋਂ ਫੋਨ ਕਰੋਗੇ ਤੁਸੀਂ?
ਇਹ ਨਿਕਲੂਗੀ ਪਰਸੋਂ ਆਊਗਾ, ਪਰਸੋਂ ਫੋਨ ਕਰ ਦਿਓ।
ਪਰਸੋਂ ਆਊਗਾ?
ਹਾਂ ਹਾਂ।
ਪਰਸੋਂ। ਫਿਰ ਮੇਰੇ ਕੋਲ ਸਾਡਾ ਇੱਧਰ ਨੂੰ ਆਏ ਜਾ ਕੇ ਨਾ ਸਿੱਧਾ, ਜਦੋਂ ਆਏ ਜਾ ਕੇ ਇੱਧਰਲੇ ਪਾਸੇ ਜਾਓਗੇ, ਐਂਡ ਵਾਲਾ ਘਰ ਹੈ ਜਿਹੜਾ ਪੀਲੇ ਰੰਗ ਵਾਲਾ, ਉਹ ਆਪਣਾ ਘਰ ਹੀ ਹੈ।
ਹੂੰ। ਬਸ ਠੀਕ ਹੈ।
ਠੀਕ ਹੈ ਨਾ? ਉਸ ਘਰੇ ਆ ਜਿਓ ਤੇ ਉਸ ਘਰੇ ਜਾ ਕੇ ਉਹ ਕਰ ਲਓ। ਮੈਨੂੰ ਤਿੰਨ ਪਰਚੀਆਂ ਦੇ ਕੱਟ ਕੇ ਮਗਰੋਂ।
ਪਰਚੀਆਂ ਕਿਤੇ ਪੱਤੇ?
ਹਾਂ, ਤਿੰਨੇ ਪਰਚੀਆਂ ਕੱਟ ਕੇ ਤੇ ਤੁਹਾਡਾ ਨਾਮ ਲਿਖ ਕੇ ਦੇ ਉੱਤੇ ਬਈ। ਫਿਰ ਹੁਣ ਸਾਨੂੰ ਸਬੂਤ ਵੀ ਤਾਂ ਹੋਣਾ ਚਾਹੀਦਾ ਨਾ।
ਸਹੀ ਗੱਲ ਹੈ ਵੀ ਸਾਡੀ ਲੈਟਰਿੰਗ ਆਈ ਹੈ ਕਿ ਨਹੀਂ।
ਹੂੰ, ਲੈ ਲੈ, ਮੈਂ ਤਾਂ ਪਾੜ ਲੈਣਾ ਗਾ। ਲੈ ਵੀ ਉਹ ਹਾਂ, ਨਹੀਂ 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 ਯਾਰ, ਹੁਣ ਆ ਦੂਜੇ ਦੀ ਕੱਟ, ਇੱਥੇ ਇਹਦਾ ਨਾਂ ਲਿਖ ਦੇ।
ਢੰਗ ਤਰ੍ਹਾਂ ਪਾੜੀ, ਕਿਤੇ ਕੋਈ ਹੋਰ ਹੀ ਕੋਈ ਪਾੜ ਦੇ।
ਕੋਟਾ ਕੋਟਾ ਸਿੰਘ, ਕੋਟਾ ਸਿੰਘ ਸਾਨਾ ਬੋਟਾ
ਕੀ ਨਾਂ ਜੀ ਤੇਰਾ? ਦੁਬਾਰਾ ਬੋਲ।
ਕੋਟਾ ਸਿੰਘ।
ਸਿੰਘ, ਸਾਨਾ ਬੋਟਾ ਸਿੰਘ।
ਕੋਟਾ ਸਿੰਘ। ਬੋਟਾ ਸਿੰਘ। ਪਤੰਦਰਾ ਦੇ ਨਾਈ ਵਾਲੇ ਪੁੱਠੇ ਹੈਗੇ।
ਹੋਰ
ਹਾਂ, ਇਹਨੂੰ ਤੂੰ ਪੁੱਠਾ ਦਾ ਪੂਰੇ ਪਿੰਡ ਚੋਂ ਟੌਪ ਦਾ ਨਾਂ ਹੈਗਾ,
ਚੱਕ।
ਹਾਂ,
ਦੇਖੀ ਜਾਂਦਾ ਟੋਪ ਦਾ ਨਾਂ ਤਾਂ ਤੇਰਾ।
ਕਹਿੰਦਾ ਪੁੱਠਾ ਦਾ।
ਚੱਕ ਬਈ, ਬਾਕੀ ਦੋ ਫੇਰ ਦੂੰ, ਤੁਸੀਂ ਧਾਰ ਕੀਤਾ।
ਨਹੀਂ ਨਹੀਂ ਨਾ, ਇੱਕ ਤਾਂ ਕਰ ਫਿਰ, ਇੱਕ ਤਾਂ ਕੱਟ।
ਨਾ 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 ਆ ਕੇ।
ਇੱਕ ਤਾਂ ਕਰ ਮੇਰੀ ਬੀਬੀ ਦੀ ਕਟਾਰ।
ਕੀ ਨਾਂ ਹੈ?
ਬੀਬੀ ਬੀਬੀ ਅੰਗਲੀ ਸੰਗਲੀ ਦੇ ਭਮੀਰੀ ਦਾ ਵੀ ਨਾਂ ਲਿਖਦੀ ਆ ਬਾਅਦ ਚ।
ਤੇ ਭਮੀਰੀ? ਬੀਬੀ ਅੰਗਲੀ ਸੰਗਲੀ।
ਹਾਂ, ਇੱਕੇ ਲਿਖ ਦੇ।
ਚੱਕ ਬਈ, ਤੁਹਾਡੀਆਂ ਹੋ ਗਈਆਂ ਹੁਣ ਤਿੰਨ ਲਾਟਰੀਆਂ।
ਹਾਂ, ਇੱਕ ਹੋਰ ਦੇ ਨਾ।
ਹੋਰ ਨਹੀਂ ਮਿਲਦੀ, ਧਾਰ ਕਰੀ ਜਾਂਦੇ ਹੋ ਤੁਸੀਂ।
ਨਹੀਂ ਤੇ ਫਿਰ ਆਧਾਰ ਪੈਸੇ ਲੈ ਲਈ ਨਾ ਘਰੋਂ ਆ ਕੇ ਪਰਸੋਂ, ਪਹਿਲਾਂ ਪੈਸੇ ਲੈ ਲਈ। ਲਿਖ ਪੀਨੋ ਭਮੀਰੀ।
ਪੀਨੋ ਭਮੀਰੀ।
ਹਾਂ, ਪਤੀ ਦਾ ਨਾਂ ਲਿਖ ਦੇ।
ਹੂੰ।
ਦੁਰਮਟ ਸਿੰਘ।
ਦੁਰਮਟ ਸਿੰਘ।
ਦੁਰਮਟ ਸਿੰਘ ਸਹੋਤਾ, ਜਿਹਨੇ ਮੂੰਹ ਕਦੇ ਨਾ ਧੋਤਾ। ਪੂਰਾ ਲਿਖ, ਮੂੰਹ ਕਦੇ ਨਾ ਧੋਤਾ।
ਜਿਹਨੇ
ਪਿੱਛੇ ਨਾਮ ਤਾਂ ਆਏ ਲਿਖਾਈ ਜਾਂਦਾ ਜਿਵੇਂ ਡੀਸੀ ਲੱਗਿਆ ਹੋਵੇ।
ਤੋ ਡੀਸੀ ਲੱਗਿਆ, ਡੀਸੀ ਨਾਲ ਵੱਧ ਕਰ।
ਇਹ ਕਿਹੜੇ ਪਾਸੋਂ ਡੀਸੀ ਲੱਗਦਾ?
ਹਾਂ, ਫੇਰ ਹੀ ਲਾਟਰੀ ਨਿਕਲ ਦਿੰਦੇ ਵਿੱਜੂ, ਉਹ ਤੁਹਾਨੂੰ ਕੀ ਪਤਾ।
ਚੱਕੋ।
ਲੈ ਬਈ, ਹੁਣ ਮੇਰੀ ਗੱਲ ਸੁਣ, ਹੁਣ ਸਾਡੇ ਕੋਲ ਪਰਸੋਂ ਆਓਗੇ ਤੁਸੀਂ?
ਹਾਂਜੀ
ਠੀਕ ਹੈ। ਤੁਹਾਡਾ ਕੀ ਨਾਮ ਹੈ ਵੈਸੇ? ਪੂਜਾ ਨਾਂ। ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਹੁਤ ਵਧੀਆ ਗੱਲ ਹੈ। ਤੁਸੀਂ ਐਂ ਕਰੋ ਫਿਰ, ਇੱਧਰੋਂ ਜਦੋਂ ਇੱਧਰ ਓਏ, ਇੱਧਰੋਂ ਐਂ ਜਾਓਗੇ ਨਾ, ਠੀਕ ਹੈ, ਇੱਥੇ ਆ ਕੇ ਦੇਖੋ, ਇੱਥੇ ਆ ਕੇ ਵੀ ਦੇਖਿਆ ਜਾ ਸਕਦਾ ਹੈਗਾ।
ਹਾਂਜੀ। ਹਾਂ,
ਇੱਧਰੋਂ ਐਂ ਜਾਓਗੇ, ਫਿਰ ਐਂ ਮੁੜੋਗੇ, ਫਿਰ ਉਧਰੋਂ ਐਂ ਜਾ ਕੇ ਇੱਧਰਲੇ ਪਾਸੇ ਵਾਲਾ ਜਿਹੜਾ ਘਰ ਆ, ਉਹ ਆਪਣਾ ਘਰ ਹੈ।
ਤੂੰ ਤਾਂ ਇੱਥੇ ਹੀ ਲੈ ਮੈਨੂੰ ਮੋੜ ਕੇ ਉੱਥੇ।
ਨਹੀਂ ਨਹੀਂ, ਇੱਥੇ ਨਹੀਂ ਆਉਣਾ, ਜਦੋਂ ਇੱਧਰੋਂ ਜਾਓਗੇ ਘੁੰਮੋਗੇ ਤੁਹਾਨੂੰ ਪਤਾ ਲੱਗ ਜਾਊਗਾ ਆਪੇ। ਠੀਕ ਹੈ ਨਾ?
ਠੀਕ ਆ,
ਜਾਓ ਜਾਓ, ਹਾਂ ਜਾਓ ਵੜੋ, ਕੋਈ ਗੱਲ ਨਹੀਂ। ਬਾਕੀ ਹੁਣ ਹੋਰ ਕਿਸੇ ਦੀਆਂ ਹੀ ਲਾਟਰੀਆਂ ਪਾਓ, ਕੱਲੀ ਸਾਡੀਆਂ ਤਾਂ ਨਹੀਂ ਕੱਢਣੀਆਂ ਲਾਟਰੀਆਂ।
ਚੱਲ ਠੀਕ ਆ।
ਸਹੀ ਗੱਲ ਹੈ।
ਲੈ ਵੀ ਆਹ ਮਿੱਤਰਾ ਗੱਲ ਬਣ ਗਈ। ਆਪਾਂ ਲਿਆਏ ਸੀ ਕੱਟਾ ਵੇਚ ਕੇ 1500 ਰੁਪਈਆ, ਠੀਕ ਹੈ ਨਾ?
ਹਾਂ,
ਤੇ ਹੁਣ ਆਪਾਂ ਐਂ ਕਰਾਂਗੇ ਵੀ ਆਹ 4 ਲੱਖ ਰੁਪਈਆ ਦਾ ਘੱਟੋ ਘੱਟ ਆਪਾਂ ਨੂੰ ਆਊਗਾ ਆਊਗਾ।
ਆਊਗਾ।
ਹੁਣ ਜਾਵਾਂਗੇ ਬੇਬੇ ਕੋਲੇ, ਨਾਲੇ ਪੀਨੋ ਭਮੀਰੀ ਵਾਲੇ ਨੂੰ ਖੁਸ਼ਖਬਰੀ ਦਿੰਨੇ ਆ ਵੀ ਅਸੀਂ ਤਾਂ ਲੈਟਰਿੰਗਾਂ ਪਾ ਆਏ ਆ ਹੁਣ।
ਉਧਰੋਂ ਵੀ ਲੈਟਰਿੰਗ ਤੇ ਇਧਰੋਂ ਵੀ ਲੈਟਰਿੰਗ।
ਆ ਜਾ ਆ ਜਾ ਆ ਜਾ ਆ ਜਾ।
ਲੈ ਦੇਖ ਲੈ ਭੰਬੀਰੀ, ਕਦੋਂ ਦੇ ਗਏ ਹੋਏ ਆ ਕੱਟਾ ਵੇਚਣ, ਹਜੇ ਤੱਕ ਨਹੀਂ ਆਏ।
ਓਹੋ, ਕੋਈ ਨਾ ਬੇਬੇ, ਆਂਦੇ ਹੋਣਗੇ।
ਆਉਂਦੇ ਕੀ ਹੋਣਗੇ, ਸਮਾਨ ਮੰਗਾਉਣਾ ਉਹਨਾਂ ਤੋਂ, ਉਹਨਾਂ ਤਾਂ ਫਿਕਰ ਨਹੀਂ ਭੋਰਾ ਦੁਰਮੁੱਟਣ ਤਾਂ ਵੀ ਘਰੇ ਵੀ ਕੋਈ ਚੀਜ਼ ਚਾਹੀਦੀ ਐ।
ਕੋਈ ਕੋਈ ਨਾ, ਕੋਈ ਨਾ ਬੇਬੇ, ਜਦੋਂ ਆ ਗਿਆ ਆਪਾਂ ਦੱਸ ਦਾਂਗੇ ਕੀ ਸਮਾਨ ਲਿਆਣਾ।
ਇਹ ਦੱਸਿਆ ਹੋਇਆ ਸੀ, ਉਹ ਕਿਹੜਾ ਉਹ ਕਰਦਾ ਹੈ, ਧਿਆਨ ਕਰਦਾ ਗੱਲਾਂ ਦਾ। ਕੀ ਪਤਾ ਕਿੱਥੇ ਜਾ ਕੇ ਬੈਠਾ, ਕਿੱਥੇ ਨਹੀਂ ਜਾ ਕੇ ਬੈਠਾ।
ਇਹ ਤਾਂ ਹੈ ਬੇਬੇ। ਨਹੀਂ, ਆਉਂਦੇ ਹੋਣਗੇ, ਬੈਠਣਾ ਤਾਂ ਕਿੱਥੇ ਉਹਨਾਂ ਨੇ।
ਚੱਲ ਤੂੰ ਆਟਾ ਗੁੰਨ ਲੈ ਛੇਤੀ ਦੇਣੇ।
ਠੀਕ ਹੈ ਬੇਬੇ।
ਦੇਖ
ਬੇਬੇ।
ਆ ਗਏ।
ਉਹ ਆ ਗਏ।
ਹੋ ਹੋ, ਬਹੁਤ ਹੋ ਗਿਆ ਯਾਰ।
ਨਾ ਸਾਹ ਐ ਚੜਾ ਰੱਖਿਆ, ਕਿੱਥੋਂ ਆਇਆ, ਇੰਨਾ ਟਾਈਮ ਲਾਇਆ?
ਹਾਂ, ਮੈਂ ਪੁੱਛਣਾ, ਬਹੁਤ ਦੂਰ ਗਏ ਸੀ ਅਸੀਂ, ਕੱਟਾ ਵੇਚ ਆਏ ਆ। ਠੀਕ, ਪੈਸੇ ਤਾਂ ਸਮਝ ਲੈ ਵੀ ਤੈਨੂੰ ਦੁੱਗਣੇ ਤਿੱਗਣੇ ਕਰਕੇ ਦੇਣੇ ਆ ਅਸੀਂ।
ਠੀਕ ਹੈ, ਪੈਸੇ
ਵਾਹ ਵਾਹ।
ਬਹੁਤ ਪੈਸੇ ਦੇਣੇ ਆ, ਵਾਹ ਪੈਸੇ।
ਦੁੱਗਣੇ ਤਿੱਗਣੇ ਮੈਂ ਸਮਝੀ ਨਹੀਂ।
ਓਹੋ, ਕੱਟਾ ਵੇਚ ਕੇ ਕਿੰਨੇ ਪੈਸੇ ਮਿਲੇ ਸੀ? 1500 ਰੁਪਈਆ।
ਉਹ ਵੀ ਮਰਿਆ ਹੋਇਆ ਕੱਟਾ ਵੇਚ ਕੇ।
ਹਾਂ, 1500 ਰੁਪਏ ਮਿਲਿਆ, ਠੀਕ ਹੈ ਨਾ? ਉੱਥੇ ਆਏ ਹੋਏ ਸੀ ਲੈਟਰਿੰਗ ਵਾਲੇ ਤੇ ਅਸੀਂ ਪਾਤੀਆਂ ਲੈਟਰਿੰਗਾਂ ਚਾਰ।
ਲੈਟਰਿੰਗਾਂ ਚਾਰ।
ਆ ਵੇਖ, ਆ ਪੈ ਗਈ, ਆ ਕਿਹਦੇ ਨਾਂ ਦੀ ਹੈਗੀ? ਆ ਦੇਖ, ਕੋਟਾ ਸਿੰਘ, ਇਹਦੇ ਨਾਂ ਦੀ ਵੀ ਪਾਤੀ। ਸੁਣ ਤਾਂ ਲੈ ਗੱਲ ਪਹਿਲਾਂ ਪੂਰੀ ਸੁਣ ਬੇਬੇ। ਆ ਯਾਰ, ਕੋਟੇ ਸਿੰਘ ਦੀ ਪਾਤੀ ਇੱਕ ਤਾਂ, ਠੀਕ ਹੈ। ਆ ਬੀਬੀ ਅੰਗਲੀ ਸਿੰਘ ਦੀ ਤੇਰੇ ਨਾਂ ਦੀ ਪਾਤੀ ਮੈਂ, ਠੀਕ ਹੈ। ਦੇਖ, ਇਹ ਆ ਗਈ ਦੁਰਮਟ ਸਿੰਘ, ਦੁਰਮਟ ਸਿੰਘ ਸੋਤਾ ਜਿਹਨੇ ਮੂੰਹ ਕਦੇ ਨਾ ਧੋਤਾ, ਪੂਰੀ ਆ ਗਈ ਨਾ। ਆ ਗਈ ਭਮੀਰੀ ਦੇ ਨਾਂ ਦੀ, ਲੈ ਦੇਖ, ਪੂਰਾ ਨਾਮ ਬਣ ਗਿਆ। ਚਾਰ ਲੈਟਰੀਆਂ ਬਣ ਗਈਆਂ ਹੁਣ। ਤੇ ਮੇਰੀ ਗੱਲ ਸੁਣ ਜਾ, ਇਹਦਾ ਇੱਕ ਦਾ ਆਊਗਾ ਲੱਖ ਰੁਪਈਆ ਤੇ 4 ਲੱਖ ਰੁਪਈਆ ਆਊਗਾ।
ਇੱਕ ਵੀ ਲੈਟਰਿੰਗ ਨਿਕਲ ਗਈ ਤਾਂ ਲੱਖ ਰੁਪਿਆ ਉਹ ਪੂਰਾ ਲੱਖ।
ਤੇ ਜੇ ਚਾਰਾਂ ਜਣਿਆਂ ਦੀ ਲੈਟਰਿੰਗ ਨਿਕਲ ਗਈ, ਫਿਰ ਦੇਖੀ 4 ਲੱਖ ਰੁਪਈਆ ਆਊਗਾ।
ਮਰ ਜਾਣਿਆ, ਜੇ ਨਾ ਨਿਕਲੀ ਫੇਰ ਕੀ ਕਰੇਗਾ? ਜਿਹੜਾ ਕੱਟਾ ਵੇਚਿਆ ਸੀ ਉਹ ਵੀ 1500 ਖੂਹ 'ਚ ਸਿੱਟਤਾ ਤੂੰ।
ਓਹੋ ਬੇਬੇ, ਤੂੰ ਪੁੱਠਾ ਕਸ ਤੋਂ ਬੋਲਦੀ ਹੁੰਨੀ ਹੈਗੀ? ਤੂੰ ਚੰਗਾ ਚੰਗਾ ਸੋਚਿਆ ਕਰ, ਚੰਗਾ ਚੰਗਾ ਹੋਊਗਾ ਆਪੇ, ਦੇਖੀ ਜਾਈਂ।
ਚੰਗਾ ਹੋਊਗਾ? ਕੀ ਚੰਗਾ ਹੋਊਗਾ?
ਲੈ ਤੂੰ ਮੰਨ ਕੇ ਚੱਲ ਵੀ ਤੈਨੂੰ ਇੱਕ ਜਣੇ ਨੂੰ ਵੀ ਲੈਟਰਿੰਗ ਨਿਕਲ ਗਈ ਤਾਂ ਕਿੰਨੇ ਪੈਸੇ ਆਏ? ਲੱਖ ਰੁਪਈਆ।
ਲੱਖ।
ਤੇ ਕੱਟਾ ਕਿੰਨੇ ਦਾ ਸੀ ਤੇਰਾ?
1500 ਦਾ।
ਉਹ ਵੀ ਮਰਿਆ।
ਮਰਿਆ ਉਹਦਾ ਉਹ ਵੀ।
ਵੇ ਲੱਖ ਰੁਪਈਆ ਕਿੱਥੋਂ ਆਊਗਾ? ਜਦੋਂ ਆਊਗਾ ਉਦੋਂ ਦੇਖੀ ਜਾਊ। ਹੁਣ ਤੁਸੀਂ ਲੱਖ ਲੱਖ ਕਰੀ ਜਾਂਦੇ ਹੋ। ਘੋੜਿਆ ਤੇ ਇੱਥੋਂ ਚੱਜ ਦਾ ਕੰਮ ਕਦੇ ਹੋਇਆ? ਪੁੱਠੇ ਕੰਮ ਕਰਾਉਣਾ ਜਿੰਨੇ ਕਰਾਉਣਾ ਹੈ।
ਦੇਖ ਬੇਬੇ, ਐ ਨਾ ਬੋਲਿਆ ਕਰ, ਮੇਰਾ ਚੇਲਾ ਇਹ ਸਕਾ।
ਚੇਲਾ ਹੈ।
ਸਹੀ ਗੱਲ।
ਹਾਂ, ਉਹੀ ਤਾਂ ਗੱਲ,
ਦੇਖ ਲੈ, ਜਿਹੋ ਜਿਹਾ ਗੁਰੂ ਉਹੋ ਜਿਹਾ ਚੇਲਾ ਹੈਗਾ। ਚੇਲਾ ਕੋਈ ਚੱਜ ਦਾ ਕੰਮ ਅੱਜ ਤੱਕ ਕੀਤਾ?
ਚੱਜ ਦਾ ਕੰਮ ਹੀ ਹੈ ਬੇਬੇ, ਹੋਰ ਚੱਜ ਦਾ ਕੰਮ ਕੀ ਆ? ਹੁਣ ਮੇਰੀ ਗੱਲ ਸੁਣ।
ਵੇ ਭਾਈ ਦੁਰਮਟਾ।
ਲੈ ਬੇਬੇ, ਤੂੰ ਆਇਆ ਨਾ ਕਰਿਆ ਕਰ।
ਉਹ ਹੁਣ ਮੱਥੇ ਕਾਹਨੂੰ ਤਿਉੜੀਆਂ ਪਾਉਣੀ ਐ ਮਾਤਾ?
ਨਾਲੇ ਗੱਲ ਸੁਣ ਬੇ ਕੋਟਿਆ, ਲੈਟਰਿੰਗ ਨਹੀਂ ਹੁੰਦੀ, ਕਦੋਂ ਦਾ ਲੱਗਿਆ ਪਿਆ, ਲਾਟਰੀ ਹੁੰਦੀ ਆ।
ਆ ਓਏ, ਲਾਟਰੀ ਹੁੰਦੀ ਆ, ਤੈਨੂੰ ਬੋਲਣਾ ਵੀ ਨਹੀਂ ਆਉਂਦਾ ਤੈਨੂੰ।
ਤੇ ਤੁਸੀਂ ਵੀ ਇਹਦੇ ਪਿੱਛੇ ਲੱਗ ਕੇ ਕਰੀ ਜਾਂਦੇ ਹੋ ਲੈਟਰਿੰਗ ਲੈਟਰਿੰਗ ਕਦੋਂ ਦੇ।
ਮੈਨੂੰ ਤਾਂ ਜਿਵੇਂ ਉਹਨੇ ਬੋਲਤਾ, ਮੈਂ ਤਾਂ ਉਹੀ ਬੋਲ ਪਿਆ। ਮੈਨੂੰ ਕੀ ਸੀਗਾ ਵੀ ਇਹ ਲਾਟਰੀ ਹੁੰਦੀ ਹੈ ਕਿ ਲਾਟਰੀ ਹੁੰਦੀ ਆ।
ਕਹਿ ਤਾ।
ਹਾਂ, ਆ ਦੁਪਹਿਰੇ 12 ਵਜੇ ਆਟਾ ਗੁੰਨਣ ਲੱਗੀ ਪਈ ਐ, ਪਰੌਂਠੇ ਬਣਾ ਕੇ ਖਵਾਏਂਗੀ?
ਬੋਲਤਾ। ਪਰੌਂਠੇ ਬਣਾ ਜਾਣੀ ਆ, ਬਾਹਲਾ ਕੰਮ ਕਰਕੇ ਆਏ ਆ।
ਲੈ ਕੰਮ ਕਰਕੇ ਆਇਆ, ਹੋਰ ਕੀ ਕਰਕੇ ਆਇਆ ਭਰਾ ਦੀ ਮੈਂ?
ਕਰਕੇ ਆਏ। ਜਿਹੜੇ ਪੈਸੇ ਮਿਲੇ ਸੀ ਉਹ ਵੀ ਚੱਕ ਕੇ ਲਾਏ ਆਏ ਆ।
ਹੋਰ ਕੀ ਕੰਮ ਤੇ ਉਹ ਚੱਕ ਕੇ ਲਾ ਕੇ ਆਇਆ, ਲਾਟਰੀ ਲੈ ਕੇ ਆਇਆਗਾ। ਜੇ ਨਿਕਲਿਆ ਹੀ ਤਾਂ ਫਿਰ ਦੇਖੀ ਲੱਖ ਰੁਪਈਆ ਆਊਗਾ,
ਤੇ ਜੇ ਨਾ ਨਿਕਲੀ?
ਤੇ ਜੇ ਨਿਕਲਿਆ ਹੀ ਫੇਰ?
ਫਿਰ ਮੈਂ ਤਾਂ ਦੋ ਸੂਟ ਲਵਾਂਗੀ।
ਤੂੰ ਪੰਜ ਲਈ।
ਪੱਕਾ?
ਪੱਕਾ।
ਚੱਲ ਠੀਕ ਹੈ ਫਿਰ।
ਹੈ ਬੇਬੇ, ਤੈਨੂੰ ਵੀ ਸੂਟ ਸਮਾ ਦੂੰਗਾ ਫਿਰ ਮੈਂ।
ਵੇ ਜਦੋਂ ਨਿਕਲੂਗੀ ਉਦੋਂ ਦੇਖੂੰਗੀ।
ਉਹ ਵੀ ਫੁੱਲਾਂ ਵਾਲੇ।
ਹਾਂ।
ਸੂਟ ਸਮਾ ਦੇਗਾ, ਪਹਿਲਾਂ ਲੱਗੇ ਪਏ ਹੋ।
ਓਹੋ ਬੇਬੇ, ਤੂੰ ਤਾਂ ਤਪੀ ਤਪਾਈ ਰਿਹਾ ਕਰ। ਆਹ ਦੇਖ, ਐਡੀਆਂ ਲਾਟਰੀਆਂ ਜਿਹੜੀਆਂ ਹੈਗੀਆਂ ਹੈਗੀਆਂ, ਐਵੇਂ ਨਹੀਂ ਇਹ ਨਿਕਲਦੀਆਂ ਨੇ ਐਵੇਂ।
ਹਾਂ, ਹੈਗੀਆਂ ਲਾਟਰੀਆਂ।
ਲੋਕ ਦਿਨਾਂ 'ਚ ਕਰੋੜਪਤੀ ਬਣ ਜਾਂਦੇ ਨੇ, ਤੁਸੀਂ ਇੱਕ ਤਾਂ ਮੈਨੂੰ ਚੰਗਾ ਕੰਮ ਨਹੀਂ ਕਰ ਦਿੰਦੇ। ਪਤਾ ਨਹੀਂ ਤੁਹਾਡੇ ਤਾਂ ਕੀ ਦਿਮਾਗ ਦੇ ਵਿੱਚ ਉਹ ਆ। ਲੈ ਐਂ ਕਰ, ਆ ਸਾਂਭ ਕੇ ਰੱਖ ਲੈ।
ਕੀ ਸਾਂਭ ਕੇ ਰੱਖਾਂ?
ਅੱਜ ਕੱਲ ਦੁਨੀਆ
ਮੈਂ ਨਹੀਂ ਸਾਂਭਦੀ ਚੱਕਾਂ ਦੀਆਂ ਲਾਟਰੀਆਂ ਦੀਆਂ। ਹਾਂ ਵੇ ਬੱਸ ਕਰ ਜਾ, ਤੂੰ ਵੀ ਇਹਦੇ ਮਗਰ ਲੱਗ ਰਿਹਾ, ਦੋਨੇ ਇੱਕੋ ਜਿਹੇ ਹੋਏ ਪਏ ਹੋ ਤੁਸੀਂ।
ਦੁਨੀਆ ਪਤਾ ਨਹੀਂ ਬੇਬੇ ਕਿੰਨੀ ਅੱਗੇ ਵੱਧ ਗਈ।
ਯਾਰ ਮੈਨੂੰ ਤਾਂ ਲੱਗਦਾ ਨਾ ਮੇਰੀ ਮਾਂ ਤੇ ਕਿਸੇ ਨੇ ਕੁਝ ਕਰਾਤਾ ਭਰਾਵਾ, ਜਿਹੜਾ ਇਹ ਸਾਨੂੰ ਐ ਖਾਣ ਨੂੰ ਪੈਂਦੀ ਆ।
ਤਪਾ ਰੱਖਿਆ ਘੋਟੇ ਨੇ ਤਾਂ ਮੈਨੂੰ।
ਉਹ ਪਮੀਰੀ, ਗੱਲ ਸੁਣ, ਆ ਲੈ
ਹਾਂ ਬੇ, ਕੰਮ ਵੀ ਨਹੀਂ ਕਰਨ ਦਿੰਦਾ।
ਕੰਮ ਕਰ ਲਈ, ਕੰਮ ਤੂੰ ਕਰ ਲਈ, ਸਾਰੀ ਉਮਰ ਕੰਮ ਹੀ ਕਰਨਾ, ਹੋਰ ਕੀ ਕਰਨਾਗਾ। ਆ ਫੜ, ਆ ਲਾਟਰੀਆਂ ਨੇ, ਇਹਨਾਂ ਨੂੰ ਸਾਂਭ ਕੇ ਰੱਖ ਦੇ, ਠੀਕ ਹੈ ਨਾ?
ਚੰਗਾ, ਹਾਂ ਦੱਸ।
ਇਹੋ ਜਿਹੀ ਥਾਂ ਦੇ ਉੱਤੇ ਵੀ ਇਹ ਕਿਸੇ ਜਵਾਕ ਦੇ ਹੱਥ 'ਚ ਨਾ ਆਉਣ ਜਾਂ ਕਿਸੇ ਦੇ ਊਂ ਹੱਥ 'ਚ ਨਾ ਲੱਗਣ, ਠੀਕ ਹੈ ਨਾ?
ਠੀਕ।
ਚੰਗੀ ਤਰ੍ਹਾਂ ਸਾਂਭ ਕੇ ਰੱਖੀ।
ਹਾਂ, ਚੰਗੀ ਤਰ੍ਹਾਂ ਹੀ ਰੱਖੂੰਗੀ, ਕਿਸੇ ਦੇ ਹੱਥ ਨਹੀਂ ਲੱਗਣ ਦਿੰਦੀ ਇਹਨਾਂ ਨੂੰ।
ਹਾਂ ਹਾਂ,
ਇਹ ਲਾਟਰੀ ਆ ਨਹੀਂ, ਇਹ 4 ਲੱਖ ਰੁਪਈਆ ਹੈ।
ਹਾਂ ਹਾਂ, ਤੂੰ ਦੇਖੀ ਜਾ ਘੋਟਿਆ, ਇਹਨੂੰ ਮੈਂ ਸਾਂਭਦੀ।
ਆਹੋ, 4 ਲੱਖ ਰੁਪਈਆ ਇਹ। ਹਾਂ ਚੱਲ ਓਏ, ਐਂ ਕਰ, ਹੁਣ ਕਿਤੋਂ ਕਰੀਏ ਬੰਦੋਬਸਤ।
ਹੋਰ ਟੁੱਟੀ ਜਾਂਦਾ ਸਵੇਰ ਦਾ ਸਰੀਰ।
ਚੱਲ ਹੋ ਖੜਾ ਫਿਰ। ਹਾਂ ਚੱਲ ਹੋ ਖੜਾ, ਚੱਲ ਆ ਚਲੀਏ।
ਆ ਜਾ।
ਲੈ, ਆਟਾ ਤਾਂ ਲਿਆ ਗੁੰਨ। ਉਹ ਸੱਚ, ਮੈਂ ਤਾਂ ਦੁਰਮਟਾ ਫੜਾ ਕੇ ਗਿਆ ਸੀ ਸਾਂਭਣ ਨੂੰ, ਕਿੱਥੇ ਸਾਂਭਾ ਇਹਨਾਂ ਨੂੰ? ਇੱਥੇ ਜਵਾਕ ਦਾ ਵੀ ਨਾ ਹੱਥ ਲੱਗੇ। ਹਾਂ, ਐਂ ਕਰਦੀ ਆ, ਰੋਟੀ ਵਾਸਤੇ ਆਟਾ ਤਾਂ ਮੈਂ ਫੇਰ ਗੁੰਨ ਲੂੰ। ਖੜ ਜਾ, ਆ ਗਿਆ ਘੋਟਾ ਸਿੰਘ। ਲੈ ਵੀ ਘੋਟਿਆ, ਤੂੰ ਤਾਂ ਗਿਆ ਸਾਂਭਿਆ।
ਹੁਣ ਕਿਵੇਂ ਪੈ ਗਈ ਭੈਣੇ?
ਭੈਣੇ ਕਿਵੇਂ ਪਏਗੀ? ਨੀ ਕੀ ਦੱਸਾਂ ਭੈਣੇ,
ਹਾਂ ਦੱਸ, ਕੀ ਦੁਖਣ ਲੱਗ ਗਿਆ ਤੇਰਾ?
ਨਹੀਂ ਦੁਖਦਾ ਤਾਂ ਮੇਰਾ ਕੁਛ ਨਹੀਂ, ਮੇਰਾ ਤਾਂ ਦੁਰਮਟ ਨੇ ਲਹੂ ਪੀ ਰੱਖਿਆ।
ਹਾਂ। ਨਹੀਂ ਭੈਣੇ, ਘਰ ਘਰ ਇਹੀ ਜਿਹਾ ਹਾਲ ਹੀ ਹੈ।
ਨਹੀਂ ਘਰ ਘਰ ਕੀ ਦੱਸਾਂ, ਕਹਿੰਦੇ ਹੁੰਦੇ ਜੱਬਲ ਪੁੱਤ ਨਾ ਜੰਮੀਏ ਧੀ ਅੰਨੀ ਚੰਗੀ, ਉਹ ਗੱਲ ਕਰ ਰੱਖੀ ਮੇਰੇ ਨਾਲ ਤਾਂ।
ਹਾਂ, ਕੀ ਕਰ ਗਏ ਫਿਰ? ਹਾਂ। ਦੱਸ।
ਅੱਛਾ। ਕੱਟਾ ਸੀ, ਕੱਟਾ ਵੇਚਣ ਗਿਆ ਸੀ, ਘਰ ਦਾ ਸਮਾਨ ਮੰਗਾਉਣਾ ਸੀ, ਘਰ ਦਾ ਸਮਾਨ ਤਾਂ ਲਿਆਇਆ ਨਾ, ਉਹ ਲਾਟਰੀਆਂ ਖਰੀਦ ਲਿਆ।
ਅੱਛਾ।
ਹੈਂ, ਦੱਸ ਹੁਣ ਕੀ ਕਰਾਂ?
ਲਾਟਰੀਆਂ ਨਿਕਲਣੀਆਂ ਭੈਣੇ ਵਧੀਆ।
ਬਥੇਰੀਆਂ ਨਿਕਲ ਆਉਣਗੀਆਂ, ਵਾਧੂ ਪੈਸੇ ਨਿਕਲ ਆਉਂਦੇ ਆ।
ਨੀ ਭੈਣੇ, ਕਿਹੜੀਆਂ ਬਥੇਰੀਆਂ ਨਿਕਲਿਆ ਹੋਈਆਂ? ਕਿਹਨੂੰ ਕਦੇ ਕੀ ਕਹਿਣਾ, ਕਦੇ ਕਿਸੇ ਨੂੰ ਕੋਈ ਰਲੇ ਮਿਲੇ ਨੂੰ ਨਿਕਲਿਆ ਹੀ, ਕਦੇ ਕਿਸੇ ਨੂੰ ਸੁਣਿਆ ਨਿਕਲੀ?
ਨਿਕਲਣੀਆਂ ਨਿਕਲਣੀਆਂ, ਬਹੁਤ ਕਰਮ ਬਹੁਤ ਤੇਜ਼ ਆ ਤੁਹਾਡੇ।
ਨਿਕਲ ਆਉਣਗੀਆਂ ਭੈਣੇ, ਹੁਣ ਨਾ ਆਦੇ ਆ ਵੀ ਲੈਟਰਾਂ ਨਿਕਲਦੀਆਂ ਆ।
ਨਾ ਭੈਣੇ, ਮੈਨੂੰ ਨਹੀਂ ਲੱਗਦਾ। ਮੈਨੂੰ ਤਾਂ ਮੇਰੇ ਦੁਰਮਟ ਨੇ ਇੰਨਾ ਤਪਾ ਰੱਖਿਆ, ਇੰਨਾ ਨਹੀਂ ਤਪਾ ਰੱਖਿਆ, ਕਰਾਂ ਕੀ ਹੁਣ, ਜਾਵਾਂ ਕਿੱਧਰ? ਹੈਂ?
ਲੈ ਦੱਸ। ਨਹੀਂ ਭੈਣੇ, ਕੋਈ ਨਹੀਂ, ਬਥੇਰਾ ਕੁਛ ਵਧੀਆ ਹੋ ਜੂ ਸੈੱਟ।
ਕੋਈ ਨਾ ਭੈਣੇ, ਨਿਕਲ
ਤੇ ਨਾ ਤੂੰ ਦਵਾਈ ਦਵੂਈ ਲੈ ਲੈ, ਐਵੇਂ ਨਾ ਬਲੱਡ ਜਾਂ ਵਧਾਇਆ ਕਰ।
ਨਹੀਂ, ਦਵਾਈ ਲੈਣੀ ਸੀ, ਮੈਂ ਕਿਹਾ ਜੇ 4 ਰੁਪਈਏ ਲਿਆਊਗਾ ਫੇਰ ਹੀ ਦਵਾਈ ਲਊਂ।
ਹਾਂ ਹਾਂ।
ਉਧਰੋਂ ਭਮੀਰੀ ਮੰਗਦੀ ਐ ਸੂਟ। ਹੈਂ, ਕਰਾਂ ਕੀ, ਕਿਹਦੇ ਕਿਹਦੇ ਮੈਂ ਪੰਗੇ ਕਰਾਂ?
ਹੋਰ
ਹਾਂ ਭੈਣੇ, ਹੁਣ ਤਾਂ ਮੰਗਣੀ ਸੂਟ।
ਉਹ ਹੁਣ ਜਵਾਕਾਂ ਦੇ ਭੈਣੇ ਲੀੜੇ ਲੈਣੇ ਹੀ ਆ। ਹੂੰ, ਤੇ ਦੇਣੇ ਪੈਂਦੇ ਆ ਆਪਾਂ ਨੂੰ।
ਕੀ ਕਰਾਂ ਮੈਂ ਹੁਣ, ਮੈਂ ਕਿੱਥੋਂ ਦੇਵਾਂ?
ਹਾਂ, ਦੱਸ।
ਦੁਖੀ ਕਰ ਰੱਖਿਆ ਮੈਨੂੰ ਤਾਂ।
ਔਖਾ ਭੈਣੇ।
ਜੇ ਕਹਿਨੀ ਆ ਤਾਂ ਚਾਰੇ ਪੈਰ ਕੁੱਦ ਕੇ ਆਉਂਦਾ ਮੇਰੇ ਕਨੀ, ਤੈਨੂੰ ਨੀ ਮਾਂ ਪਤਾ, ਮੈਨੂੰ ਐ ਕਹਿ ਕੇ ਕਹਿ ਦਿੰਦਾ।
ਚੱਲ ਹਾਂ, ਇਹ ਵੀ ਨਿਆਣਾ ਹੈ ਫਿਰ, ਉਹ ਵੀ ਨਿਆਣਾ ਹੈ।
ਹਾਂ, ਨਿਆਣਾ ਕਿਹੜਾ ਇੱਕੋ ਘੋਟੇ ਘੂਟੇ ਦੇ ਮਗਰ ਲੱਗ ਰਿਹਾ ਆ ਕਿ ਇਹ ਮੇਰਾ
ਜਵਾਕ ਆ।
ਹਾਂ, ਉਹ ਫਿਰ ਜਵਾਕ ਤੈਨੂੰ ਪਤਾ ਬਾਹਰ ਪਾ ਲੈਂਦੇ ਦੋਸਤੀਆਂ।
ਚੇਲਾ ਹੈ। ਉਹ ਘੋਟਾ ਜਿੰਨਾ ਹੈਗਾ ਪਵਾੜੇ ਜਿਹੜਾ ਹੈ, ਉਹ ਜਿੰਨੇ ਕੰਮ ਕਰਾਉਂਦਾ ਘੋਟਾ ਪੁੱਠੇ ਹੀ ਕਰਾਉਂਦਾ ਹੈ।
ਹਾਂ ਹਾਂ ਹਾਂ, ਪੁੱਠੇ ਹੀ ਫਿਰ ਉਹ ਜਵਾਕ।
ਲੈ ਕੀ ਘੋਟਾ ਗਿਆ ਹੋਊਗਾ ਲਾਟਰੀਆਂ ਪਾਉਣ ਵੀ ਲਾਟਰੀ ਪਾ ਦੋ।
ਹਾਂ
ਹਜੇ ਉਲਟਾ ਮੈਨੂੰ ਬੋਲਦਾ, ਲੈ ਕੋਈ ਨਾ, ਜਿਹੜੀ ਮੇਰੀ ਲਾਟਰੀ ਪਾਈ ਆ, ਉਹ ਵੀ ਰੁਪਈਏ ਤੇਰੇ ਹੀ ਐ।
ਹਾਂ
ਹੈਂ, ਤੂੰ ਮੈਨੂੰ ਕਦੋਂ ਰੁਪਈਏ ਦੇਂਗਾ?
ਹਾਂ ਹਾਂ
ਇਹੋ ਜਿਹੇ ਅੱਜ ਕੱਲ੍ਹ ਉਂਗਲਾਂ ਲਾਊ ਹੁੰਦੇ ਆ, ਕੋਈ ਨਹੀਂ ਕਿਸੇ ਦਾ ਚੰਗਾ ਕਰਨ ਦਿੰਦਾ।
ਹਾਂ। ਨਹੀਂ ਨਹੀਂ, ਕੋਈ ਨਹੀਂ, ਅੱਜ ਕੱਲ੍ਹ ਤਾਂ ਤੈਨੂੰ ਪਤਾ ਹੀ ਹੈ।
ਤੈਨੂੰ ਪਤਾ ਹੀ ਹੈ ਭੈਣੇ, ਅੱਜ ਕੱਲ੍ਹ ਚੰਗਾ ਦੇਖ ਕੇ ਕੋਈ ਰਾਜੀ ਹੈਗਾ?
ਹਾਂ, ਨਹੀਂ ਨਹੀਂ, ਕੋਈ ਨਹੀਂ ਭੈਣੇ, ਅਗਲਾ ਹੁੰਦਾ ਇਹ ਖਾਂਦਿਆਂ ਨੂੰ ਕੋਈ ਜਰਦਾ ਨਹੀਂ।
ਹਾਂ, ਸਭ ਜਿਹੜੇ 4 ਰੁਪਈਏ ਸੀ ਸਭ ਖਤਮ ਕਰਕੇ ਆ ਗਿਆ।
ਹੂੰ। ਹਾਂ, ਕੋਈ ਨਹੀਂ, ਆਖਾਂਗੇ ਭਾਈ, ਨਿਆਣਾ ਇੱਕ ਤਾਂ ਹੈਗਾ, ਇੱਕ ਜਵਾਕ, ਫਿਰ ਤੈਨੂੰ ਪਤਾ ਇੱਕ ਦੂਜੇ ਨੂੰ ਰੀਸਾਂ ਕਰਦੇ ਆ। ਹੂੰ।
ਪੁੱਛਣਾ ਨਹੀਂ ਭੈਣੇ।
ਹਾਂ, ਚੱਲ ਤੂੰ ਭੈਣੇ ਦਵਾਈ ਲੈ ਲਾ। ਹੈਂ, ਦਵਾਈ ਦਾ ਹੀ।
ਲੈਣੀ ਹੈ ਭੈਣੇ,
ਹਾਂ, ਦਵਾਈ ਬੂਟੀ ਕੋਈ ਨਾ, ਡਾਕਟਰ ਆਪਣੇ ਪਿੰਡਾਂ 'ਚ ਬਥੇਰੇ ਹੁੰਦੇ, ਨਹੀਂ ਸ਼ਹਿਰ ਜਾਇਆ ਜਾਂਦਾ ਤਾਂ ਪਿੰਡ 'ਚੋਂ ਲੈ ਲਾ। ਹੋਰ ਫਿਰ ਕੀ ਹੈ।
ਲੈਣੀ ਹੈ, ਹੁਣ ਕਹਿਨੀ ਆ ਉਹਨੂੰ, ਆਊਗਾ, ਪਤਾ ਨਹੀਂ ਕਿੱਧਰ ਨੂੰ ਗਿਆ।
ਹਾਂ, ਚੱਲ ਜੇ ਉਹ ਆ ਗਿਆ ਤਾਂ ਹਨੇਰੇ ਸਵੇਰੇ ਆ ਗਿਆ ਤਾਂ ਆਪੇ ਦਵਾ ਕੇ ਲਿਆਊਗਾ। ਹੂੰ।
ਹੋਰ ਭੈਣੇ, ਚਾਹ ਪੀਓਗੀਆਂ?
ਨਹੀਂ ਭੈਣੇ, ਠੀਕ ਹੈ।
ਨਹੀਂ, ਅਸੀਂ ਤੇਰਾ ਪਤਾ ਲੈਣ ਹੀ ਆਈਆਂ ਸੀ ਭੈਣੇ।
ਤੇਰਾ ਪਤਾ ਲੈਣ ਆਈਆਂ ਸੀ।
ਨਾ ਬਣਵਾ ਲੈਣੀ ਭਮੀਰੀ, ਅੰਦਰ ਹੀ ਆ, ਰਸੋਈ 'ਚ ਹੀ ਕੰਮ ਕਰੀ ਜਾਂਦੀ ਐ।
ਹਾਂ, ਨਹੀਂ ਨਹੀਂ ਨਹੀਂ, ਅਸੀਂ ਤਾਂ ਨਹੀਂ ਪੀ ਕੇ ਆਈਆਂ ਚਾਹ ਤਾਂ। ਮੈਂ ਆਖਿਆ ਕੋਲ ਭੈਣ ਮੈਂ ਕਿਹਾ ਬਾਹਲੀ ਦੁਖੀ ਜਿਹੀ ਹੋਈ ਪਈ, ਅਸੀਂ ਪਤਾ ਲੈ ਕੇ ਉਹਦਾ।
ਨਹੀਂ ਚੱਲ ਚੰਗਾ ਕੀਤਾ ਭੈਣੇ ਆ ਗਈਆਂ। ਨਹੀਂ ਆਉਂਦੀਆਂ ਜਾਂਦੀਆਂ ਰਹੋ, ਘਰ ਸੋਡਾ ਹੀ ਐ।
ਹਾਂ ਹਾਂ, ਹੋਰ ਫਿਰ ਝੋਲੀ ਪਾ ਕੇ ਲਿਆਈ ਆ ਮੈਂ, ਤਾਂ ਆਉਣਾ ਪੈਂਦਾ ਮੈਨੂੰ।
ਨਾਲੇ ਫਿਰ ਤੂੰ ਤਾਂ ਮੇਰੀ ਵਿਚੋਲਣ ਐ। ਹੈਂ, ਤਾਂ ਹੀ ਤਾਂ ਕਹਿੰਦੇ ਤੇਰਾ ਤਾਂ ਮਾੜਾ ਜਿਹਾ ਵੱਧ ਢਿੱਡ ਮੱਚਦਾ ਮੇਰੇ ਤੇ।
ਹਾਂ, ਮੱਚਦਾ ਹੈ, ਮੱਚਦਾ ਹੈ।
ਹਾਂ,
ਜਦੋਂ ਜਵਾਕੇ ਹੀ ਫਿਰ ਪਾਈ ਜਾਂਦੇ ਆ ਨਾ ਜਵਾਕ ਰਿਹਾੜ, ਅਸੀਂ ਆਹ ਚੀਜ਼ ਲੈਣੀ, ਅਸੀਂ ਆਹ ਚੀਜ਼ ਲੈਣੀ ਹੈ, ਫਿਰ ਉਹ ਆਪਦਾ ਵੀ ਢਿੱਡ ਮੱਚਦਾ ਵੀ ਜਾ ਕੇ ਆਵਾਂ ਭੈਣ ਕੋਲ।
ਆਹੀ ਤਾਂ ਤੈਨੂੰ ਕਹਿੰਦੀ ਆ, ਦੁਰਮਟ ਦੇ ਕੋਈ ਦਿਮਾਗ 'ਚ ਬਾੜ, ਜੇ ਕੋਈ ਉਹਦੇ ਚੱਜ ਦੀ ਗੱਲ ਵੜੂਗੀ ਤਾਂ।
ਹਾਂ, ਕੋਈ ਨਹੀਂ, ਜੇ ਕਿਤੇ ਫੇਰ ਆਈਆਂ ਨੂੰ ਸਮਝਾ ਕੇ ਜਾਵਾਂਗੇ ਅਸੀਂ ਭਾਣਜੇ ਨੂੰ।
ਹਾਂ, ਕੋਈ ਨਾ ਭੈਣੇ,
ਉਹਦੇ ਪੀ ਕੇ ਜਾਵਾਂਗੇ ਚਾਹ।
ਹਾਂ, ਚੰਗਾ ਨੀ ਭੈਣੇ, ਚੱਲ ਭੈਣੇ ਚੰਗਾ।
ਸਮਝਾ ਕੇ ਜਾਇਓ, ਗੇੜਾ ਮਾਰਦੀਆਂ ਰਿਹਾ ਕਰੋ।
ਨਹੀਂ ਨਹੀਂ ਭੈਣੇ, ਆਇਆ ਕਰਾਂਗੇ।
ਚੱਲ ਇਹਨਾਂ ਨੇ ਮੇਰਾ ਢਿੱਡ ਫਰੋਲਿਆ ਗਿਆ ਤੁਹਾਡੇ ਨਾਲ, ਕੀ ਕਰੀਏ।
ਉਸਤਾਦ, ਜੇ ਆਪਣੀ ਇੱਕ ਵੀ ਲੈਟਰਿੰਗ ਨਿਕਲੇ ਆਈ ਤਾਂ ਆਪਾਂ ਯਾਰ ਮਾਲੋ ਮਾਲ ਹੋ ਜਾਂਗੇ, ਹਨਾ?
ਹਾਂ। ਹਾਂ ਹਾਂ, ਫੇਰ ਤਾਂ ਦੇਖੀ ਪੂਰੇ ਨਜ਼ਾਰੇ ਆਉਣਗੇ।
ਦੇਖੀ ਆਪਣੇ ਬੜੇ ਨਜ਼ਾਰੇ, ਬਠਿੰਡੇ ਘੁੰਮਿਆ ਕਰਾਂਗੇ ਡੇਲੀ।
ਹਾਂ, ਨਾਲੇ ਆਪਾਂ ਨਾ ਸਾਈਕਲ ਮੋਟਰ ਲਿਆਵਾਂਗੇ ਫਿਰ।
Cycle motor?
ਹਾਂ, ਸਾਈਕਲ ਮੋਟਰ ਲੈ ਕੇ ਆਵਾਂਗੇ ਨਾ ਫਿਰ।
ਉਹ ਜਿਹੜੀ ਝੂਟੇ ਦਿੰਦੀ ਹੈ?
ਪੈਸੇ ਜਦੋਂ ਆ ਗਏ ਯਾਰ, ਫਿਰ ਤਾਂ ਤੂੰ ਬੇਫਿਕਰ ਰਹਿ। ਲੱਖ ਰੁਪਈਆ ਆ ਗਿਆ ਨਾ, ਮੈਂ ਤਾਂ ਯਾਰ ਬੜਾ ਸੋਹਣਾ ਘਰ ਖਰੀਦੂੰਗਾ। ਤੂੰ ਕੀ ਖਰੀਦੇਗਾ?
ਲੈ, ਮੈਂ ਸਭ ਤੋਂ ਪਹਿਲਾਂ ਤਾਂ ਪੇਟੀ ਲਿਆਉਂਗਾ।
ਹਾਂ ਹਨਾ, ਤੁਹਾਡੇ ਤਾਂ ਪੇਟੀ, ਤੁਹਾਡੇ ਤਾਂ ਪੇਟੀ, ਤੁਹਾਡੇ ਤਾਂ ਹਜੇ ਵੀ ਕੱਪੜੇ ਚਰੂੰਗੇ ਚ ਪਾਉਂਦੇ ਆ ਹਨਾ ਓਏ।
ਉਹ ਤਾਂ ਭੁੱਲ ਹੀ ਗਏ। ਓਏ, ਉਹ ਪੇਟੀ ਨਹੀਂ ਓਏ।
ਹੋਰ?
ਓਏ।
ਅੱਛਾ, ਦਾਰੂ ਵਾਲੀ ਪੇਟੀ। ਹਾਂ, ਦਾਰੂ ਦੀ ਪੇਟੀ ਦੀ ਗੱਲ ਕਰਦਾ।
ਤੇ ਨਾਲੇ ਸਿਗਨੇਚਰਾਂ ਦਾ ਡੱਬਾ ਹੀ ਖਰੀਦ ਲੈਣਾ ਉਸਤਾਦ, ਨਜ਼ਾਰੇ ਨਜ਼ਾਰੇ।
ਠੀਕ ਹੈ, ਠੀਕ। ਲੈ ਤੂੰ ਵੇਖੀ ਤਾਂ ਸਹੀ, ਤੜਕੇ ਤੋਂ ਲੈ ਕੇ ਆਥਣ ਤੱਕ ਆਪਾਂ ਤਾਂ ਨਾ। ਯਾਰ ਮੇਰੀ ਗੱਲ ਸੁਣ, ਡੱਬੀ ਵੀ ਲੈ ਆਈ, ਆਹ ਪੇਟੀ ਵੀ ਲੈ ਆਈ, ਨਾਲੇ ਡੱਬਾ ਵੀ ਲੈ ਆਈ ਤੂੰ ਕੈਪਸੂਲਾਂ ਦਾ ਆਪਦੇ ਦਾ ਹਨਾ, ਤੇ ਨਾਲੇ ਯਾਰ ਆਪਾਂ ਮੋਟਰਸਾਈਕਲ ਵੀ ਲੈ ਲਾਂਗੇ, ਨਾਲੇ ਘਰ ਵੀ ਲੈ ਲਾਂਗੇ।
ਹਾਂ।
ਹੋਰ ਕੀ ਲਵਾਂਗੇ ਯਾਰ ਇੰਨੇ ਪੈਸਿਆਂ ਦਾ? ਹੋਰ ਆਪਾਂ ਐਂ ਕਰਾਂਗੇ, ਇੱਕ ਬੱਕਰੀ ਖਰੀਦਾਂਗੇ ਉਹ ਨਾਲੇ।
ਹੋਰ ਉਸਤਾਦ ਯਾਰ, ਉਹ ਬੱਕਰੀ ਨਹੀਂ, ਉਹ ਮੈਨੂੰ ਭਾਬੀ ਬਿਹਾਰ ਸੇ ਲਾਏਂਗੇ।
ਹੋਰ?
ਇੱਕ ਮੈਨੂੰ ਤੀਵੀਂ ਲਿਆ ਦੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹੁਣ
ਉਹ ਸਾਲਾ ਤੀਵੀਂ ਲੈ ਆਵੇਂਗਾ ਬਈ, ਤੇ ਰੱਖੇਗਾ ਕਿੱਥੇ? ਘਰ ਵੀ ਚਾਹੀਦਾ। ਤੂੰ ਵੀ ਐਂ ਕਰੀ, ਵਿੱਚੋਂ ਇੱਕ ਘਰ ਖਰੀਦ ਹੀ ਲਈ ਯਾਰ, ਹੈਨਾ?
ਸਹੀ ਗੱਲ ਹੈ ਉਸਤਾਦ ਯਾਰ।
ਨਾਲੇ ਆ, ਹਾਂ, ਬਾਹਾਂ ਜਿਹੀਆਂ ਚੰਗੀ ਤਰ੍ਹਾਂ ਘੁੱਟ।
ਹਾਂ, ਹੁਣ ਇਕੱਲੇ ਦਾ ਸਰਨਾ ਔਖਾ ਹੋਇਆ ਖੜਾ। ਹਾਂ,
ਆਏ, ਠੀਕ ਹੈ, ਠੀਕ ਹੈ। ਤੇ ਜੇ ਫਿਰ ਵੀ ਪੈਸੇ ਬਚ ਗਏ, ਫਿਰ ਤੂੰ ਕੀ ਕਰੇਗਾ?
ਠੀਕ ਹੈ
ਹੈਂ, ਫਿਰ ਕੀ ਕਰੇਗਾ?
ਉਸਤਾਦ, ਫਿਰ ਆਪਾਂ ਪੈਸੇ ਬੈਂਕ 'ਚ ਜਮ੍ਹਾਂ ਕਰਾ ਦਿਆਂਗੇ।
ਅੱਛਾ, ਨਹੀਂ, ਬੈਂਕ 'ਚ ਨਹੀਂ ਕਰਾਉਂਦੇ ਯਾਰ। ਬੈਂਕ ਦਾ ਕੀ ਉਹ ਯਾਰ, ਬੈਂਕ ਨੂੰ ਲੈ, ਬੈਂਕ ਨੂੰ ਤਾਂ ਚੋਰ ਲੁੱਟ ਕੇ ਲੈ ਜਾਂਦੇ ਨੇ।
ਕਿਉਂ?
ਬੈਂਕ 'ਚ ਕਰਾਉਣ ਦਾ ਕੋਈ ਫਾਇਦਾ, ਇਹਦੇ ਨਾਲ ਤਾਂ ਪੈਸੇ ਖਰਚ ਦੋ। ਹੈਂ, ਆਪ ਬੰਦੇ ਨੂੰ ਆਹੋ ਤਾਂ ਰਹਿੰਦਾ ਹੈਗਾ ਵੀ ਬਈ ਪੈਸੇ ਖਰਚ ਤੇ ਮੈਂ।
ਇੱਕ ਮੱਝ ਲੈ ਲਾਂਗੇ।
ਉਹ ਯਾਰ ਮੱਝ ਨਹੀਂ ਚੰਗੀ ਲੱਗਦੀ ਆਪਾਂ ਨਾ, ਅਸਲ ਦੇ ਵਿੱਚ ਮੰਗ ਤੰਗ ਕੇ ਖਾਣ ਵਾਲੀ ਠੀਕ ਆ ਭਰਾਵਾ। ਆਪਾਂ ਸਮਝੀ ਦੀ ਹੁੰਦੀ ਗੱਲ। ਆਪਾਂ ਲਿਆਵਾਂਗੇ ਬੱਕਰੀਆਂ, ਆਪਾਂ ਚਾਰ ਪੰਜ ਬੱਕਰੀਆਂ ਪਾਵਾਂਗੇ। ਨਾਲੇ ਪਤਾ ਬੱਕਰੀ ਵੇਰਗਾ ਸੁਣ, ਜੇ ਜਦੋਂ ਬੱਕਰੀ ਸੂਪੀ, ਜੇ ਉਹਨੇ ਮੇਮਣਾ ਦਿੱਤਾ ਤਾਂ ਕਿੰਨੇ ਦਾ ਵਿਕੂਗਾ ਉਹ, ਇਹ ਵੀ ਤਾਂ ਦੇਖ ਨਾ।
ਤੇ ਮੇਮਣਾ ਆਪਾਂ ਵੇਚਿਆ ਕਰਾਂਗੇ ਕਿਉਂ?
ਆਪਾਂ ਆਪ ਖਾ ਲਿਆ ਕਰਾਂਗੇ।
ਧਰ ਲਿਆ ਕਰਾਂਗੇ।
ਚੰਗਾ, ਚੰਗੀ ਤਰ੍ਹਾਂ ਘੁੱਟ ਯਾਰ ਮਾੜਾ ਜਿਹਾ ਮੈਨੂੰ ਐ ਪੂਰਾ ਘੈਂਟ ਜਿਹਾ।
ਹੁਣ ਘੁੱਟੀ ਤਾਂ ਜਾਨਾ ਆ, ਗਲ ਦੁਖਦਾ
ਆਏ ਓਏ, ਹਾਂ, ਐ ਰੇਲ ਬਣਾ ਦੇ, ਰੇਲ ਬਣਾ ਦੇ, ਗਲ ਵੀ ਦੁਖਦਾ ਪੂਰਾ ਦੁਖਦਾ।
ਆ, ਦੱਬ ਦਿਆ।
ਨਹੀਂ ਨਹੀਂ ਓਏ, ਬਾਹਾਂ ਘੁੱਟ।
ਹੋਰ ਅੱਛਾ।
ਚਲੋ ਵੀ। ਹਾਂ, ਚਲ ਆ ਵੀ ਘੁੱਟ ਇਧਰੋਂ। ਹਾਂ, ਇਧਰਲੀ ਵੀ ਘੁੱਟ ਦੇ, ਇਧਰਲੀ ਵੀ ਘੁੱਟ ਦੇ ਦੂਜੀ।
ਲੈ ਉਸਤਾਦ, ਪਤਾ ਨਹੀਂ ਲੈਟਰਿੰਗ ਨਿਕਲੂਗੀ ਕਿ ਨਹੀਂ, ਪਰ ਤੂੰ ਮੈਨੂੰ ਤੰਗ ਕਰ ਛੱਡਿਆ।
ਆ ਦੂਜੀ ਵੀ ਘੁੱਟ ਦੇ। ਹਾਂ, ਚਲੋ ਵੀ, ਚੱਲ ਵੀ। ਹਾਂ, ਸਿਰ ਵੀ ਘੁੱਟ ਦੇ ਮੇਰਾ ਓਏ, ਲੱਤਾਂ ਘੁੱਟ ਓਏ। ਹਲ ਹਾਂ, ਹਾਏ ਓਏ, ਹਾਏ ਓਏ, ਲਾਟਰੀ ਨਿਕਲ ਗਈ ਓਏ। ਪੈਸੇ ਆ ਗਏ, ਪੈਸੇ ਆ ਗਏ, ਪੈਸੇ ਆ ਗਏ ਓਏ, ਪੈਸੇ ਆ ਗਏ।
ਉਹ ਉਸਤਾਦ, ਕੀ ਹੋ ਗਿਆ?
ਹਾਂ,
ਤੂੰ ਤਾਂ ਸੁਪਨੇ ਹੀ ਪੈਸਿਆਂ ਦੇ ਦੇਖਣ ਲੱਗ ਗਿਆ।
ਆਏ ਓਏ, ਕੁਛ ਨਹੀਂ ਹੋਇਆ।
ਆਏ ਨਹੀਂ ਲੈਟਰਿੰਗ ਨਿਕਲਦੀ ਜਿਵੇਂ ਤੂੰ ਕਹਿੰਦਾ ਪੈਸੇ ਆ ਗਏ, ਪੈਸੇ ਆ ਗਏ, ਪੈਸੇ ਆ ਗਏ, ਆਏ ਵੱਟ ਤੇ ਪਏ ਆ।
ਜਾ ਪਰਾਂ ਓਏ, ਤੂੰ ਪਰਾਂ ਭੱਜ ਜਾ ਓਏ, ਮੈਂ ਤਾਂ ਤੂੰ ਮੇਰਾ ਸਾਰਾ ਸੁਪਨਾ ਹੀ ਖਰਾਬ ਕਰਤਾ ਓਏ। ਇੰਨੇ ਪੈਸੇ ਝੋਲਾ ਚੱਕ ਕੇ ਲੈ ਕੇ ਆਈ ਆ ਬਸ। ਮੈਨੂੰ ਇੱਕ ਗੱਲ ਹੋਰ ਦੱਸ, ਜਦੋਂ ਆਪਣੇ ਪੈਸੇ ਨਿਕਲ ਆਏ ਓਏ, ਤੇ ਫਿਰ ਆਪਾਂ ਪੈਸੇ ਨੂੰ ਲੈਣ ਕਿਵੇਂ ਜਾਵਾਂਗੇ?
ਦੱਸ। ਹਾਂ,
ਕਾਹ ਚ ਪਾ ਕੇ ਲਿਆਵਾਂਗੇ?
ਉਹ ਗਧੀ ਲੈ ਕੇ ਜਾਵਾਂਗੇ,
ਤੇ ਉਹਦੇ ਤੇ ਰੱਖਣ ਵਾਸਤੇ ਆਪਾਂ ਬੋਰੀਆਂ।
ਉਹ ਗੱਟਿਆਂ ਦੀ ਬਣਵਾ ਲਾਂਗੇ ਬੀਬੀ ਤੋਂ, ਤੇ ਨਾਲੇ ਗਧੀ ਭੱਜੀ ਆਊਗੀ, ਹਨਾ?
ਠੀਕ ਆ, ਠੀਕ ਆ, ਠੀਕ। ਹਾਂ, ਪੈਸੇ ਮੈਂ ਤਾਂ ਐਂ ਖਿਲਾਰਦਾ ਹੀ ਆਊਂ, ਖਿਲਾਰਦਾ ਹੀ ਆਊਂ, ਖਿਲਾਰਦਾ ਹੀ ਆਊਂ।
ਘਰ ਤੱਕ ਆਉਂਦਾ ਨੰਗ ਹੋ ਜਾਏਗਾ।
ਹਾਂ ਹਾਂ, ਇਹ ਵੀ ਗੱਲ ਤੇਰੀ ਸਹੀ ਹੈ।
ਹਾਂ।
ਫਿਰ ਐਂ ਕਰਾਂਗੇ, ਥੋੜੇ ਬਹੁਤ ਤਾਂ ਖਿਲਾਰਾਂਗੇ, ਪਿੰਡ ਵਾਲਿਆਂ ਦਾ ਮਚਾਵਾਂਗੇ। ਜੇ ਕੋਈ ਮੱਚਦਾ ਹੋਇਆ ਨਾ, ਜਿਹੜਾ ਬੋਲਦੇ ਆਪਾਂ ਨੂੰ ਐਂ ਕਰਕੇ ਜਵਾਬ ਨਹੀਂ ਦਿਆ ਕਰਨਾ। ਪਤਾ ਕੀ ਕਰਿਆ ਕਰਾਂਗੇ? ਆਪਾਂ ਪੈਸੇ ਚੱਕਿਆ ਕਰਨਾ, ਮੂੰਹ 'ਚ ਪਾ ਕੇ ਉੱਤੋਂ ਐਂ ਮਾਰਿਆ ਕਰਾਂਗੇ ਵੀ ਕਰ ਮੂੰਹ ਬੰਦ ਆਪਦਾ, ਮੂੰਹ ਹੀ ਲਾ ਦਿਆ ਕਰਾਂਗੇ।
ਹਾਂ, ਸਹੀ ਗੱਲ ਹੈ।
ਠੀਕ ਹੈ।
ਗੱਲ ਤੇਰੀ ਵੀ ਸਹੀ ਹੈ ਉਸਤਾਦ, ਆਪਾਂ ਨੂੰ ਪਿੰਡ ਵਾਲਿਆਂ ਨੇ ਬਹੁਤ ਬੋਲਿਆ।
ਹੈਲੋ ਦੁਰਮਟ ਸਿੰਘ, ਉਹ ਤੁਹਾਡੀ ਲਾਟਰੀ ਨਿਕਲੇ, ਕਿੱਥੇ ਹੋ ਤੁਸੀਂ?
ਹਾਂ ਬਾਈ, ਕੌਣ ਬੋਲਦਾ ਬਾਈ?
ਉਹ ਲਾਟਰੀ ਵਾਲਾ, ਦੀਵਾਲੀ ਬੰਪਰ ਜਿਹੜੀ ਤੁਹਾਡੀ ਲਾਟਰੀ ਪਾ ਕੇ ਗਿਆ ਸੀ, ਤੁਹਾਡਾ ਘਰ ਕਿੱਥੇ ਜੇ ਹੈ?
ਅੱਛਾ, ਮੇਰੀ ਲਾਟਰੀ ਨਿਕਲੀ ਆਈ।
ਹਾਂ ਹਾਂ ਹਾਂ।
ਲੈ ਬਾਈ, ਤੂੰ ਐਂ ਕਰ, ਪਿੰਡ ਦੇ ਵਿੱਚ ਵੜ ਗਿਆ, ਇੱਥੇ ਜਿਹਨੂੰ ਮਰਜ਼ੀ ਪੁੱਛ ਲੈ ਵੀ ਦੁਰਮਟ ਦੇ ਘਰੇ ਜਾਣਾ, ਤੈਨੂੰ ਘਰੇ ਛੱਡ ਕੇ ਜਾਣਗੇ।
ਹਾਂ ਹਾਂ, ਵੜ ਗਿਆ। ਬਸ ਠੀਕ ਹੈ, ਮੈਂ ਰਾਹ ਪੁੱਛ ਕੇ ਆ ਗਿਆ ਫਿਰ ਤੇਰੇ ਕੋਲ 2 ਮਿੰਟ ਆ ਗਿਆ, ਬਸ 5 ਮਿੰਟ ਹੀ ਲਾਉਂਗਾ, ਆ ਗਿਆ।
ਆ ਜਾ ਆ ਜਾ ਆ ਜਾ।
ਚੱਲ ਆ ਚੱਲੀਏ। ਇਹ ਤਾਂ ਘਰ ਜਾ ਕਿੱਥੇ ਨਹੀਂ ਕੋਲੋਂ ਜੀ, ਇਹ ਉਰੇ ਆ। ਇੱਥੇ ਦੁਰਮਟ ਦਾ ਘਰ ਕਿਹੜਾ?
ਉਹ ਮੱਝ ਦਾ ਉਹ ਸੀ ਉਹਦਾ ਘਰ ਤਾਂ।
ਹਾਂ ਉਹ, ਅੱਛਾ ਉਹ ਸੀ, ਚੱਲ ਆ ਜਾ।
ਬੇਬੇ, ਓ ਬੇਬੇ, ਉਹ ਭੱਜ ਗਿਆ।
ਕੀ ਹੋ ਗਿਆ ਦੁਰਮਟਾ? ਕੀ ਹੋ ਗਿਆ?
ਹੋ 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 ਹੋ, ਹੋਏ ਹੋਏ, ਹੋ ਬਾਹਲੀ ਖੁਸ਼ੀ ਵਾਲੀ ਗੱਲ ਹੋ ਗਈ।
ਵੇ ਕਾਹਦੀ ਖੁਸ਼ੀ ਵਾਲੀ?
ਲੈ ਇਹ ਮੇਰੀ ਲਾਟਰੀ ਨਿਕਲੇ ਆ, ਲਾਟਰੀ ਨਿਕਲੇ
ਤੇਰੀ ਲੈ
ਸੂਟ ਪੱਕੇ ਬੇਬੇ ਤੇਰੇ ਤਾਂ।
ਪੂਰੇ ਸੂਟ। ਓਏ ਤੇਰੇ ਕੈਪਸੂਲ ਪੱਕੇ,
ਤੈਨੂੰ ਤਾਂ ਪਹਿਲਾਂ ਸੂਟਾਂ ਦੀ ਹੋ ਗਈ।
ਬੇਬੇ, ਸੂਟ ਤਾਂ ਲਿਆਣੇ ਆ।
ਸੂਟ ਤਾਂ ਆਪਾਂ ਲੈ ਕੇ ਆਵਾਂਗੇ। ਮੇਰੇ ਕੋਲ ਤੇਰੇ ਸੂਟ ਪੱਕੇ ਆ ਬੇਬੇ, ਤੇਰੇ ਵੀ ਸੂਟ ਦੇ ਨਾਲ ਸ਼ਾਲ ਪੱਕਾ ਤੇ ਇਹਦੇ ਕੈਪਸੂਲ ਪੱਕੇ।
ਕੱਲੇ ਕੈਪਸੂਲ ਹੀ।
ਓ ਯਾਰ ਸਭ ਕੁਝ ਦੇਊਂਗਾ ਤੈਨੂੰ।
ਵੇ ਕਿੱਥੇ ਆ ਲਾਟਰੀ ਵਾਲਾ?
ਓਏ ਆਉਂਦੇ ਆ, ਆਉਂਦੇ ਆਉਂਦੇ ਹੋਣਗੇ। ਹੋ ਆ ਗਏ, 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 ਆ ਗਏ।
ਕਿੱਥੇ ਆਉਂਦੇ? ਮੈਂ ਤਾਂ ਦੀਂਦੇ ਨਹੀਂ। ਹੋ ਗਏ। ਨਹੀਂ, ਲਾਟਰੀ ਵਾਲੇ ਆ ਵੇ।
ਹਾਂ ਇਹ ਲਾਟਰੀ ਵਾਲੇ ਆਉਂਦੇ ਆਉਂਦੇ ਆਉਂਦੇ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ
ਅੱਛਾ ਵੇ,
ਓਏ ਹਾਂ ਵੀ ਦੁਰਮਟ ਸਿੰਘ, ਕੀ ਹਾਲ ਨੇ?
ਜਾਓ। ਠੀਕ ਹੈ ਠੀਕ ਹੈ ਭਾਈ, ਆ ਜਾ ਆ ਜਾਓ। ਬਿਠਾ ਬਿਠਾਓ, ਇੱਥੇ ਇੱਥੇ ਬੈਠ, ਬੈਠੋ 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 ਬੈਠੋ।
ਆ ਜਾ, ਬਹਿ ਜਾਓ ਭਾਈ, ਬਹਿ ਜਾਓ। ਲਾਟਰੀ ਵਾਲੇ ਨੇ ਇਹ?
ਪਾਣੀ ਲੈ ਕੇ ਆਉਣੀ ਆ ਤਾਂ ਬਸ।
ਹਾਂ ਬਈ, ਪਾਣੀ ਲੈ ਕੇ ਆਓ। ਹਾਂ ਤੂੰ ਐ ਕਰ ਓਏ, ਤੂੰ ਬਹਿ ਜਾ।
ਨਾ ਬੀਬਾ, ਤੁਸੀਂ ਲਾਟਰੀ ਵਾਲੇ ਹੋ?
ਹਾਂ ਹਾਂ, ਇਹ ਸਾਡੀਆਂ ਲਾਟਰੀਆਂ ਇਹਨਾਂ ਨੇ ਪਾਈਆਂ ਸੀ।
ਹਾਂ ਭਾਈ,
ਆ ਬਾਈ ਮੈਨੂੰ ਜਾਣਦਾ ਚੰਗੀ ਤਰ੍ਹਾਂ।
ਅੱਛਾ,
ਤੁਹਾਡੀ ਲਾਟਰੀ ਨਿਕਲੇ ਜੀ।
ਉਸਤਾਦ ਜੀ ਬੈਠ ਜਾਓ, ਤੁਸੀਂ ਵੀ ਬੈਠ ਜਾਓ।
ਹਾਂ ਹਾਂ, ਉਹ ਬੈਨਾ ਹੁਣ ਕਿੱਥੇ ਬੈਠਣ ਨੂੰ ਜੀ ਕਰਦਾ ਹੈਗਾ।
ਉਹ ਬੈਠੋ ਬੈਠੋ ਜੀ,
ਹਾਂ ਹਾਂ, ਲਿਆਓ ਲਿਆਓ ਲਿਆਓ
ਇਹ ਦੁਰਮਟ ਦਾ ਪਹਿਲੀ ਮਾਨ ਨਹੀਂ ਸੀ, ਤੁਸੀਂ ਲਾਟਰੀ ਕਹਿ ਕੇ ਹੋਰ ਉਹਨੂੰ ਉਹ ਕਰਤਾ।
ਲੈ ਬਈ। ਹਾਂ ਬਈ,
ਕੀ ਨਾਂ ਸੀ ਤੇਰਾ ਭਾਈ ਪੂਰਾ, ਬੋਲੀ ਦੁਬਾਰਾ।
ਉਹ ਮੇਰੇ ਨਾਲ ਸੀ ਦੁਰਮਟ ਸਿੰਘ ਸੋਤਾ ਜੀ, ਨੇ ਮੂੰਹ ਕਦੇ ਨਾ ਧੋਤਾ।
ਉਹ ਠੀਕ ਆ ਠੀਕ ਆ।
ਹਾਂ
ਸੁਣ ਲਓ।
ਲੈ ਵੀ ਤੁਹਾਡਾ ਨਿਕਲਿਆ ਲੱਖ ਰੁਪਇਆ।
ਹਾਂ, ਲੱਖ ਰੁਪਇਆ ਨਿਕਲੇ। ਲਿਆ ਫਿਰ ਦਿਓ ਮੈਨੂੰ ਲੱਖ ਰੁਪਇਆ। ਐਂ ਦੇ ਦੋਗੇ, ਟਿਕਟ ਲੈਣੀ ਪਊਗੀ।
ਗੰਨਾ।
ਓਏ ਮੇਰੇ ਕਿੱਥੇ ਪੈਰ ਲੱਗਦੇ ਯਾਰ, ਮੇਰੇ ਨਹੀਂ ਪੈਰ ਲੱਗਦੇ ਐ।
ਆਹੋ
ਲੈ ਮਨ ਤੋਂ ਭੈਣ ਆ ਗਈ। ਆ ਫੜਾ ਓਏ ਕੁਰਸੀ, ਫੜਾ ਤੇ ਕੁਰਸੀ ਬੈਠ।
ਲੈ ਆ ਜਾ ਨੀ ਭੈਣੇ।
ਲੈ ਉਸਤਾਦ,
ਆ ਜਾ ਆ ਜਾ ਭੈਣ, ਇੱਥੇ ਬੈਠ।
ਮੈਂ ਤਾਂ ਰੌਲਾ ਸੁਣ ਕੇ ਆਈ, ਮੈਂ ਕਿਹਾ ਕੀ ਬਾਹਲਾ ਹੀ ਹੱਸੀ ਜਾਂਦੇ ਆ।
ਆ ਹੈ ਹੀ ਖੁਸ਼ੀ ਵਾਲੀ ਗੱਲ।
ਨੀ ਭੈਣੇ, ਲਾਟਰੀ ਨਿਕਲੀ।
ਅੱਛਾ ਅੱਛਾ, ਵਧਾਈਆਂ ਭਾਈ, ਵਧਾਈਆਂ
ਉਹ ਭਾਈ ਵਧਾਈਆਂ ਵਧੂਈਆਂ ਫੇਰ ਦਿਓ, ਪਹਿਲਾਂ ਜਾ ਕੇ ਲਾਟਰੀ ਲਿਆਓ।
ਓਏ ਉਹ ਵੀ ਲੈ ਕੇ ਆਉਣੇ ਆ ਕਾਕਾ, ਐਡਾ ਕਾਹਲਾ ਕਾਹਤੋਂ ਹੋਇਆਗਾ?
ਬਾਅਦ ਛੇਤੀ ਲਿਆਓ, ਅਸੀਂ ਜਾਣਾ ਅੱਗੇ ਵੀ।
ਹਾਂ ਕੋਈ ਗੱਲ ਨਹੀਂ, ਕੋਈ ਗੱਲ
ਲਿਆਓ ਲਿਆਓ।
ਕੁੜੇ, ਕਿੰਨੇ ਕੁ ਨਿਕਲੀ ਲਾਟਰੀ?
ਨਹੀਂ।
ਨਹੀਂ, ਲੱਖ ਰੁਪਏ ਦੀ ਨਿਕਲੀ ਭੈਣੇ।
ਨਹੀਂ ਚੱਲ ਚੰਗਾ ਹੋ ਗਿਆ,
ਹੋਰ
ਹੋਰ
ਪੂਰੇ 1 ਲੱਖ ਦੀ ਨਿਕਲੀ ਐ।
ਹੋਰ ਵਧੀਆ ਹੋ ਗਿਆ।
ਲੈ ਮੈਨੂੰ ਐਵੇਂ ਸਾਰਾ ਦਿਨ ਨਾ ਐਵੇਂ ਬਸ ਕੰਮ ਚੋਰ ਕੰਮ ਚੋਰ ਕਹੀ ਜਾਂਦੀ ਰਹਿੰਦੀ ਤੁਸੀਂ।
ਕੰਮ ਚੋਰ ਆ ਉਸਤਾਦ ਨੇ ਕਿੱਡਾ ਵੱਡਾ ਕੰਮ ਕਰਦਾ ਦੇਖੋ।
ਨਹੀਂ ਕੰਮ ਚੋਰ ਕੀ, ਇਹਨੇ ਤਾਂ ਕੱਟਾ ਵੇਚ ਕੇ ਲਾਟਰੀ ਪਾਈ ਸੀ।
ਅੱਛਾ ਚੱਲ, ਰੱਬ ਨੇ ਮਿਹਨਤ ਬੱਲੇ ਪਾਤੀ
ਹੋਰ
ਦੇ ਲਾ ਮਰਿਆ ਕੱਟਾ ਮੱਲ ਪਾ ਗਿਆ ਉਹਦਾ।
ਸੀ।
ਹਾਂ ਵੇ ਦੁਰਮਟਾ, ਆਹ ਗੱਲ ਤਾਂ ਤੇਰੀ ਠੀਕ ਕੀਤੀ ਤੂੰ।
ਹਾਂ, ਇਹ ਤਾਂ ਹੈ ਹੀ।
ਹਾਂ
ਉਹ ਕਿੱਥੇ ਰਹਿ ਗਈ? ਇੱਕ ਤਾਂ ਭਮੀਰੀ ਐਡੀ, ਮੈਂ ਕਹਿੰਦਾ ਪੁੱਛਣਾ।
ਨਹੀਂ ਆ ਜਾ ਨੀ ਬੀਬਾ ਭਮੀਰ ਗਏ।
ਉਹ ਕੀ ਭਾਲਦੀ ਫਿਰਦੀ ਆ ਅੰਦਰ?
ਲੈ ਬਈ, ਟਿਕਟਾਂ ਮੰਗਾ ਕੇ ਨਾ, ਛੇਤੀ ਕਰ।
ਲੈ ਉਹ ਮੇਰੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਵਧਾਈਆਂ ਨਾਲੇ ਲਾਟਰੀ ਦੀਆਂ।
ਤੁਹਾਨੂੰ ਵੀ ਵਧਾਈਆਂ।
ਉਹ ਵਧਾਈਆਂ ਫੇਰ ਲੈ ਲਈ, ਵਧਾਈਆਂ ਤਾਂ ਇੱਥੇ ਹੀ ਰਹਿਣਗੀਆਂ, ਕਿਹੜੇ ਜਾਣੀਆਂ ਨੇ। ਤੂੰ ਮੇਰੀ ਗੱਲ ਸੁਣ, ਇੱਥੇ ਆ। ਦੇਖੀ ਬਈ ਮਾੜਾ ਜਿਹਾ, ਉਹ ਟਿਕਟਾਂ ਕਿੱਥੇ ਰੱਖੀਆਂ ਨੇ? ਟਿਕਟਾਂ ਦੇਣੀਆਂ, ਟਿਕਟ ਸਾਂਭੀਆਂ ਪਈਆਂ ਨੇ।
ਟਿਕਟਾਂ ਤਾਂ ਸਾਂਭੀਆਂ ਪਈਆਂ ਨੇ। ਹਾਂ,
ਲਿਆ ਫੜਾ ਫਿਰ ਚੱਲੀਏ, ਦੇਈ ਇਹਨੂੰ ਟਿਕਟਾਂ।
ਚੱਲ ਫਿਰ ਆ ਜਾ।
ਚੱਲ ਚੱਲ, ਮੈਂ ਨਾਲ ਚੱਲ ਚੱਲ ਲੈ ਲੈ, ਚੱਲ ਚੱਲ।
ਲਿਆਓ ਲਿਆਓ ਲਿਆਓ, ਛੇਤੀ ਕਰੋ।
ਆਉਂਦਾ ਹੈ, ਥੋੜਾ ਸਬਰ ਵੀ ਕਰ ਲੈ।
ਚੱਲ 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 ਚੱਲ।
ਉਹ ਸਬਰ ਕਿੰਨਾ ਕੁ ਚਿਰ ਕਰੀ ਚੱਲੀਏ, ਜਾਣਾ ਵੀ ਐ।
ਹਾਂ, ਆ ਜਾ ਹੁਣ। ਬੌੜੀ ਕਿਤੇ।
ਹਾਂ ਬਈ, ਕਿੱਥੇ ਗਈਆਂ ਟਿਕਟਾਂ?
ਉਹ ਟਿਕਟਾਂ ਵੀ ਆ ਜਾਂਦੀਆਂ ਨੇ ਬਾਈ। ਮੇਰੀ ਗੱਲ ਸੁਣ, ਤੂੰ ਲੱਖ ਰੁਪਿਆ ਸਾਨੂੰ ਐ ਮਤਲਬ ਪੈਸੇ ਦੇਂਗਾ ਕਿ ਬੈਂਕ 'ਚ ਪਾਏਂਗਾ ਕੈਸ਼ ਪੈਸੇ?
ਹਾਂ, ਜਮਾ ਐ ਦਊਂਗਾ ਜਮਾ।
ਲੈ
ਚੱਲ ਫਿਰ ਤੂੰ ਦੇ।
ਪਹਿਲਾਂ ਟਿਕਟ ਲਿਆਓ।
ਲੈ ਮੇਰੇ ਟਿਕਟ ਵੀ ਆ ਜਾਂਦੀ ਹੈ। ਦੇਖ ਗੱਲ ਐ, ਟਿਕਟ ਲੈਣ ਵਾਸਤੇ ਤੈਨੂੰ ਸਾਡੇ ਨਾਲ ਜਾਣਾ ਪਊ।
ਕਿੱਧਰ ਗਈ ਟਿਕਟ?
ਬਸ ਇੱਧਰ ਨਾਲ ਆ, ਸਾਹਮਣੇ ਟਿਕਟਾਂ ਨੇ। ਚਲੋ ਆਓ ਆਪਾਂ ਸਾਰੇ
ਚੱਲ ਚਲੋ ਚਲੋ ਚਲੋ
ਸਾਂਭੀਆਂ ਹੋਈਆਂ ਨੇ।
ਜਣੇ, ਚਲੋ ਹੋ ਖੜੇ,
ਚੱਲ ਚੱਲ,
ਜੀ, ਆ ਜਾਓ
ਆਓ ਵੀ ਆਓ,
ਆ ਜਾ,
ਆ ਜਾਓ
ਚਲੋ ਚਲੋ
ਕਿੱਥੇ
ਟਿਕਟ ਦੇ।
ਆ ਜਾਓ, ਚਲੋ ਇੱਧਰ ਇੱਧਰ ਸਾਹਮਣੇ ਇੱਧਰ ਚਲੋ, ਸਿੱਧੇ ਚਲੋ ਸਿੱਧੇ।
ਸਾਹਮਣੇ ਪਿੰਨੋ ਭਮੀਰੀ ਆਏ।
ਇੱਧਰ ਇੱਧਰ ਇੱਧਰ
ਲੈ ਟਿਕਟਾਂ ਤਾਂ ਇੱਥੇ ਚਪੇ ਰੱਖੀਆਂ।
ਲੈ ਬਈ ਆ ਦੇਖ, ਆ ਪਈ ਐ ਦੁਰਮਟ ਸਿੰਘ ਸਿੰਘ ਸਹੋਤਾ, ਜਿਹਨੇ ਮੂੰਹ ਕਦੇ ਨਾ ਧੋਤਾ, ਠੀਕ ਹੈ ਨਾ?
ਦੇਖ ਲਾ ਨਾ ਤੋਤਾ।
ਓਏ ਆ ਕੀ ਕਰ ਰੱਖਿਆ? ਇਹਦਾ ਕੀ ਕਰੂੰ ਮੈਂ ਟਿਕਟਾਂ ਦਾ?
ਓਏ ਟਿਕਟਾਂ ਸਾਂਭੀਆਂ ਹੋਈਆਂ ਨੇ, ਇਹਨੂੰ ਪੁੱਛ, ਦੇਖ ਸਾਂਭੀਆਂ ਹੋਈਆਂ ਟਿਕਟਾਂ ਨਾ।
ਸਾਂਭੀਆਂ ਹੀ ਐ।
ਹਾਂ
ਉਹ ਸਾਂਭੀ ਇਹ ਤਾਂ ਚਪੇ ਰੱਖਿਆ ਤੁਸੀਂ, ਇਹ ਕੀ ਕਰੂੰਗਾ ਮੈਂ ਇਹਦਾ?
ਦੇਖ ਵੀ ਮੇਰੀ ਗੱਲ ਸੁਣ ਲਾ, ਤੂੰ ਲੱਖ ਰੁਪਇਆ ਸਾਨੂੰ ਦੇ ਜਾ, ਸਾਡੇ ਵੱਲੋਂ ਭਾਵੇਂ ਨਿੰਮ ਪੱਟ ਕੇ ਲੈ ਜਾ।
ਨਾ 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 ਨਾ, ਮੈਨੂੰ ਤਾਂ ਟਿਕਟ ਪੱਟ ਕੇ ਦਿਓ।
ਪੱਟ ਕੇ ਤਾਂ ਬਈ ਹੁਣ ਟਿਕਟ ਪਾੜ ਜੂਗੀ ਇਹ।
ਤੂੰ ਬਈ ਆ ਲੈ ਜਾ ਨਾ, ਇਹਨੂੰ ਪੱਟ ਕੇ ਲੈ ਜਾ ਨਿੰਮ ਜੇ ਨੂੰ।
ਫਿਰ ਮੈਂ ਕੀ ਕਰਾਂ?
ਸਾਡੇ ਵੱਲ ਤਾਂ ਕੋਈ ਨਹੀਂ, ਅਸੀਂ ਤਾਂ ਫ੍ਰੀ ਚ
ਹਾਂ,
ਨਾ ਨਾ ਨਾ, ਮੈਨੂੰ ਤਾਂ ਟਿਕਟ ਪੱਟ ਕੇ ਦਿਓ ਬਈ।
ਦੇ ਦਿੰਦਾ।
ਨਾ
ਤੂੰ ਲੈ ਜਾ, ਲੈ ਜਾ ਮੁੰਡਿਆ, ਸਾਨੂੰ ਲੱਖ ਰੁਪਈਆ ਚਾਹੀਦਾ, ਫੜਾ ਛੇਤੀ, ਲੈ
ਹਾਂ,
ਨਾ ਨਾ ਨਾ
ਜਾ ਲੈ ਜਾ।
ਨਿੰਮ ਤਾਂ ਹੈਗਾ 10,000
ਮਾਤਾ, ਨਾ ਨਾ ਨਾ
ਹਾਂ,
ਰੁਪਏ ਦਾ।
ਨਾ ਨਾ
ਨਿੰਮ ਦਾ ਆਪਾਂ ਹੋਰ ਲਾ ਲਾਂਗੇ, ਨਿੰਮ ਦਾ ਕੀ ਹੈ?
ਹਾਂ ਲੈ ਜਾ।
ਨਾ, ਮੈਂ ਤਾਂ ਬਈ ਇਹ ਟਿਕਟ ਪੱਟ ਕੇ ਦਿਓ।
ਐ ਬਾਈ ਦੇਖ, ਸਾਡੇ ਵੱਲੋਂ ਤਾਂ ਨਿੰਮ ਲੈ ਜਾ ਪੱਟ ਕੇ ਭਾਵੇਂ।
ਨਾ ਬਈ, ਇਹਨੇ ਮੈਨੂੰ ਤਾਂ ਟਿਕਟ ਚਾਹੀਦੀ ਹੈ, ਮੈਂ ਅੱਗੇ ਕਿਹਨੂੰ ਦਿਖਾਊਂਗਾ? ਮੈਨੂੰ ਕਿਹੜਾ ਆਪਦੇ ਕੰਨੀ ਆਉਂਦੇ ਪੈਸੇ, ਸਰਕਾਰ ਦਿੰਦੀ ਹੈ ਪੈਸੇ।
ਤੂੰ ਸਰਕਾਰ ਨੂੰ ਆ ਨਿੰਮੀ ਦਿਖਾ ਦੀ, ਲੈ ਜਾ।
ਹਾਂ
ਨਾ ਨਾ ਭਾਈ ਨਾ, ਇਹ ਨਹੀਂ ਹੋ ਸਕਦਾ।
ਤੂੰ ਭਾਈ ਸਰਕਾਰ ਨੂੰ ਇੱਥੇ ਲਿਆਈ।
ਹਾਂ, ਸਰਕਾਰ ਨੂੰ ਇੱਥੇ ਲਿਆ, ਸਹੀ ਗੱਲ ਹੈ।
ਉਹ ਸਰਕਾਰ ਵਿਹਲੀ ਫਿਰਦੀ ਆ, ਉਹਨੇ ਹੋਰ ਕੰਮ ਵੀ ਕਰਨੇ ਹੁੰਦੇ ਆ।
ਜਿਹੜੇ ਪੈਸੇ ਭਾਈ ਆਏ ਆ ਹੁਣ ਇਹਨੂੰ ਲਾਈਟ ਆਹ ਨਿਕਲੀ ਆ ਲਾਟਰੀ, ਉਹ ਤਾਂ ਹੁਣ ਤੁਹਾਨੂੰ ਦੇਣੇ ਪੈਣਗੇ। ਆਹ
ਹਾਂ ਉਹ ਤਾਂ ਸਾਨੂੰ ਦੇਣ ਪੈਣਗੇ, ਦੇਖ
ਉਹ
ਪਰਚੀਆਂ ਇਹਨਾਂ ਦੇ ਘਰੇ ਪਈਆਂ।
ਲੈ।
ਮਾਤਾ, ਇਸੀ ਕਦੋਂ ਮੁੱਕਰੇ ਤੁਹਾਨੂੰ ਪੈਸੇ ਦੇਣ ਤੋਂ?
ਲੈ
ਸਭ ਕੁਝ ਦਵਾਂਗੇ। ਤੁਸੀਂ ਮੈਨੂੰ ਇਹਦਾ ਕੀ ਕਰੋਗੇ? ਆਹ ਕੀ ਹਾਲ ਇਹਦਾ ਹੁਣ ਜੇ ਕਰੂੰਗਾ ਫਟ ਜੂਗੀ ਇਹ।
ਨਾ ਪਾੜ ਨਾ ਦੇਈ ਭਾਈ, ਮਸਾਂ ਪੈਸੇ
ਹਾਂ
ਹਾਂ ਹਾਂ, ਫਿਰ ਤੁਹਾਨੂੰ
ਨਿਕਲੇ ਇਹਨਾਂ ਨੂੰ।
ਲੈ
ਡਰ ਆ ਪਾੜ ਜੂ, ਸਾਨੂੰ ਵੀ ਹੈ।
ਬਸ,
ਬੇ ਕੱਟਾ ਵੇਚ ਕੇ ਲਾਟਰੀ ਲਾਈ ਸੀ, ਤੂੰ ਪੈਸੇ ਦੇ ਕੇ ਜਾ ਲੱਖ ਰੁਪਈਆ ਸਾਡਾ।
ਹਾਂ, ਇਹਨਾਂ ਤਾਂ ਕੱਟਾ ਵੀ ਲਵਾਤਾ।
ਉਹ ਮਾਤਾ, ਪਹਿਲਾਂ ਉਹ 500 ਉਧਾਰ ਕਰਕੇ ਗਿਆ, ਉਹ ਤਾਂ ਉਹਨੇ ਪੂਰੇ ਨਹੀਂ ਕੀਤੇ।
ਤੇ 500 ਤੂੰ 1000 ਕੱਟ ਲੈ ਵਿੱਚੋਂ।
ਨਹੀਂ, ਮੈਂ ਨਹੀਂ ਕੱਟਦਾ, ਮੈਨੂੰ ਟਿਕਟ ਦਿਓ ਪੂਰੀ।
ਹਾਂ ਲੈ
ਲੈ ਇਹ ਥੋੜੀ ਗੱਲ ਹੈ ਯਾਰ,
ਨਹੀਂ ਨਹੀਂ ਨਹੀਂ
ਜੇ ਤੈਨੂੰ ਸਾਰਾ ਨਿੰਮੀ ਦੇਈ ਜਾਂਦੇ, ਤੂੰ ਟਿਕਟ ਤੇ ਅੜਿਆ ਪਿਆ।
99,900 ਰੁਪਏ ਤੈਨੂੰ ਦੇ ਦੂੰ। ਹਾਂ
ਨਹੀਂ ਬਾਈ, ਨਹੀਂ ਨਹੀਂ
ਨਾਲੇ ਤੂੰ ਨਿੰਮ ਵੇਚ ਦੀ ਪਰ ਤੂੰ ਵੀ ਫਾਇਦੇ ਚ ਐ।
ਨਿੰਮ ਵੇਚ ਤੈਨੂੰ ਅਸੀਂ, ਮੇਰੀ ਗੱਲ ਸੁਣ, ਅਸੀਂ ਜਮਾ ਨਹੀਂ ਕਹਿੰਦੇ ਵੀ ਨਿੰਮ ਤੂੰ ਉਹ ਕਰ, ਤੂੰ ਆਪਦੇ ਕੰਨੀ ਵੇਚ ਦੇ ਭਾਵੇਂ।
ਹਾਂ,
ਲੈ ਦੁਰਮਟਾ, 10,000 ਦਾ ਤਾਂ ਆਹੀ ਵਿਕ ਜੂਗਾ ਨਿੰਮ ਇਹਦਾ।
ਤੇ ਹੋਰ 10-15,000 ਰੁਪਏ ਦਾ ਵਿਕੂਗਾ, ਨਾਲੇ ਪੱਟੀਆਂ ਅੱਡ ਕਢਾਈਆਂ ਆਪਦੀਆਂ।
ਹਾਂ ਤੇ ਹੋਰ
ਤੂੰ ਨਿੰਮ ਪੱਟ ਕੇ ਤੇ ਪਾਣੀ ਪਾ ਕੇ ਲਾ ਲਈ ਉੱਥੇ ਪਰਚੀਆਂ
ਹਾਂ
ਤੂੰ ਛੇਤੀ ਗਿਣ ਲੱਖ ਰੁਪਈਆ, ਛੇਤੀ ਦੇ ਦੁਰਮਟ ਨੂੰ ਫੜਾ,
ਦਿਖਾ ਕੇ ਐਂ ਕਰੀ।
ਛੇਤੀ ਦੇ ਲੱਖ ਰੁਪਇਆ, ਸਹੀ ਗੱਲ।
ਸੌਦਾ ਲਿਆਉਣਾ ਸੀ।
ਮਾਤਾ, ਐਵੇਂ ਕਾਹਲੀ ਪਈ ਜਾਂਦੀ ਤੂੰ, ਮੈਂ ਕੀ ਕਰਾਂ ਹੁਣ? ਮੈਂ ਪੈਸੇ ਕਿੱਥੋਂ ਦੇ ਦਾਂ ਤੈਨੂੰ?
ਅਸੀਂ ਆਪਦਾ ਵੀ ਸੌਦਾ ਲੈ ਕੇ ਆਉਣਾ ਹੈ, ਦਵਾ ਦਵ ਕਰੋ।
ਹਾਂ ਛੇਤੀ ਛੇਤੀ ਪੈਸੇ ਕੱਢ ਬਈ, ਐਂ ਤਾਂ ਨਹੀਂ ਗਾ।
ਨਾ ਬਈ, ਸਾਡੇ ਕੋਲ ਨਹੀਂ ਪੈਸੇ ਆ ਗਿਆ, ਬੰਨੇ ਤੁਹਾਡੇ ਮੂਹਰੇ ਹੱਥ।
ਉਧਰ ਸ਼ਾਮ ਵੀ ਹੋਈ ਜਾਂਦੀ ਹੈ।
ਤੂੰ ਕਢਾ ਦੁਰਮਟਾ, ਪੈਸੇ ਕਢਾ ਇਹ ਤੋਂ।
ਨਾ
ਲੈ ਫਿਰ ਇਹ ਤਾਂ ਗੱਲ ਤੇਰੀ ਗਲਤ ਆ ਬਾਈ, ਫਿਰ ਤੂੰ ਐਂ ਤਾਂ ਗੱਲ
ਲੈ
ਇਹਨੂੰ ਭਾਈ ਹੁਣ ਟੱਪਣ ਨਾ ਦੇਈ ਬਾਹਰ, ਤੂੰ ਦੇਖ ਲੈ ਫਿਰ ਤੇਰੇ ਪੈਸੇ ਡੁੱਬ ਜਾਣਗੇ।
ਨਾ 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 ਨਾ,
ਇਹ ਤਾਂ ਭੱਜਣ ਨੂੰ ਤਿਆਰ ਹੈ।
ਲੈ ਸਾਹਿਬ, ਤੇਰੇ ਮਗਰ ਲੱਗ ਕੇ ਚਾਰ ਲਾਟਰੀਆਂ ਭਰੀਆਂ ਸੀ।
ਤੇਰੀ ਸਕੀਮ ਸੀ ਇਹ, ਮੈਂ ਤੈਨੂੰ ਦੱਸਾਂ ਗੱਲ ਬਿੱਜੂ ਆ ਜਾ, ਤੂੰ ਹੁਣ ਆਪੇ ਦਵਾ ਪੈਸੇ
ਸਕੀਮ ਤਾਂ ਸੀਗੀ, ਪਰ ਨਿਕਲੇ ਵੀ ਆ ਕਿ ਨਹੀਂ?
ਇਹ ਕੁੜੀਏ, ਪੈਸੇ ਤੇਰੇ ਕੋਲੇ ਆ?
ਸਾਡੇ ਕੋਲ ਪੈਸੇ ਨਹੀਂ, ਪਹਿਲਾਂ ਆ ਤਾਂ ਪੱਟ।
ਕੱਟ ਕਰ। ਹੁਣ ਮੇਰੀ ਗੱਲ ਸੁਣੋ, ਮੈਨੂੰ ਨਹੀਂ ਇਸ ਗੱਲ ਦਾ ਪਤਾ, ਮੈਨੂੰ ਤਾਂ ਇੰਨਾ ਪਤਾ ਵੀ ਇਹਨੇ ਸਕੀਮ ਦਿੱਤੀ ਸੀ, ਇਹੀ ਹੱਲ ਕਰੂਗਾ। ਤੂੰ ਹੀ ਮੈਨੂੰ ਹਾਂ ਲੱਖ ਰੁਪਇਆ ਦਵਾ ਬਾਈ।
ਤੈਨੂੰ ਸਕੀਮ ਮੈਂ ਦਿੱਤੀ ਸੀ ਨਾ?
ਹਾਂ।
ਆ ਮੈਂ ਪੱਟੂਗਾ ਲਾਟਰੀ।
ਤੇ ਜੇ ਲਾਟਰੀ ਪਾਟ ਗਈ, ਮੇਰਾ ਲੱਖ ਰੁਪਇਆ ਗਿਆ, ਫਿਰ ਕੌਣ ਦੇਊਗਾ?
ਮੈਂ ਦਊਂਗਾ।
ਤੂੰ ਕਿੱਥੋਂ ਦੇਂਗਾ?
ਮੈਂ ਦਊਂਗਾ ਜਦੋਂ ਮੈਂ ਕਹਤਾ।
ਪੱਕਾ ਦੇਂਗਾ ਨਾ?
ਚੱਲ ਫਿਰ ਪੱਟ।
ਦਊਂਗਾ।
ਚੱਲ ਫਿਰ ਕਰ।
ਚੱਲ ਪੱਟ ਫਿਰ, ਪੱਟ ਦਿਖਾ।
ਵੇ ਧਿਆਨ ਨਾਲ ਪੱਟੀ।
ਨੰਬਰ ਨਾ ਪੱਟ ਦੀ ਪੈਸੇ, ਮੈਂ ਪੰਜੀ ਨਹੀਂ ਦੇਣੀ।
ਹਾਂ।
ਵੇ ਬਹਿ ਕੇ ਪੱਟ ਇੱਥੋਂ, ਚੱਜ ਨਾਲ ਬਹਿ ਕੇ।
ਬਹਿ ਕੇ ਪੱਟ ਚੰਗੀ ਤਰ੍ਹਾਂ।
ਹਾਂ।
ਆਏ ਓਏ! ਕੀ ਕਰਤਾ? ਓਏ ਓਏ ਓਏ, ਤੇਰੇ ਤੇਰੇ ਓਏ ਓਏ ਤੇਰੇ ਤੇਰੇ ਓਏ ਤੇਰੇ ਓਏ ਤੇਰੇ।
ਕੋਟਿਆ।
ਨੇ ਖੜ ਜਾ।
ਉਹਦੇ ਪਹਿਲਾਂ ਗੋਲੀ ਤਾਂ ਵੱਜੀ ਹੋਈ।
ਕਰਦਾ।